ਇੱਥੇ ਦੱਲੇ ਲੋਕ ਸਾਡੇ ਕਿਰਾਇਆਂ ਦੇ ਪਿੱਛੇ ਲਿਆ ਕੇ, ਪਾ ਪਾ ਕਮਰੇ ਲਿਆ ਕੇ ਕਿਰਾਇਆਂ ਤੇ ਰੱਖੀ ਜਾਂਦੇ ਆ 5-7, 10 ਹਜ਼ਾਰ ਰੁਪਏ ਪਿੱਛੇ। ਸਾਡੇ ਉਹ ਦੱਲੇ ਪਿੰਡਾਂ ਦੇ ਬਣੇ ਹੋਏ ਜਿਹੜੇ ਸਰਪੰਚ, ਜਿਹੜੇ ਮੈਂਬਰ, ਜਿਨ੍ਹਾਂ ਨੇ ਇਹਨਾਂ ਦੀਆਂ ਵੋਟਾਂ ਬਣਾਈਆਂ ਪਿੰਡਾਂ ਦੇ ਵੋਟਾਂ, ਇਹਨਾਂ ਲੋਕਾਂ ਨੇ ਭਣੋਈਏ ਉਹਦੇ ਜਮਾਈ ਬਣਾ ਕੇ ਬਿਠਾਏ ਕਿਹਨੇ ਆ ਇਹ? ਐਡੀ ਬੇਰਹਿਮੀ ਨਾਲ ਉਸ ਬੱਚੇ ਦੇ ਗੁਪਤ ਅੰਗ ਦੇ ਵਿੱਚ ਡੰਡਾ ਪਾਇਆ ਗਿਆ ਤੇ ਉਸ ਤੋਂ ਬਾਅਦ ਉਹ ਬੰਦੇ ਨੇ ਦਰਿੰਦਗੀ ਨਾਲ ਉਹਦੇ ਨਾਲ ਕੁਕਰਮ ਕੀਤਾ, ਗਲ ਘੁੱਟਿਆ, ਉਹਦੀ ਜੀਭ ਇੱਥੇ ਐ ਦੰਦਾਂ ਚ ਆ ਕੇ ਐ ਜੀਭ, ਉਹਦੀ ਜੀਭ ਵੱਢੀ ਗਈ। ਬਾਈ ਮੈਂ ਪਹਿਲੀ ਵਾਰੀ ਰੋਇਆ, ਮੈਂ ਕਠੋਰ ਦਿਲ ਜਿਹੇ ਦਾ ਬੰਦਾ, ਮੈਂ ਰੋਂਦਾ ਨਹੀਂ ਹੁੰਦਾ।
ਜਿਹੜਾ ਪ੍ਰਵਾਸੀ ਵੱਲੋਂ ਘਟਨਾ ਵਾਪਰੀ ਹੈ, ਕਿ ਜਾਣਬੁੱਝ ਕੇ ਸਾਜ਼ਿਸ਼ਾਂ ਤਾਂ ਨਹੀਂ ਆ ਏਜੰਸੀਆਂ ਦੀਆਂ ਕਿ ਇੱਥੇ ਵੀ ਧਿਆਨ ਭਟਕਾ ਦਈਏ ਜਾਂ ਇਹੋ ਜਿਹੇ ਮਾਮਲੇ ਕਰ ਦਈਏ?
ਯੂਪੀ ਤੋਂ ਆਇਆ ਹੋਇਆ ਬੰਦਾ ਵੀ ਬੁਲਵਾਤਾ, ਉਹਦੇ ਵੀ ਸੁਝਾਅ ਲੈ ਲਏ, ਬਿਹਾਰ ਤੋਂ ਬੰਦੇ ਦੇ ਸੁਝਾਅ ਲੈ ਲਏ। ਲੱਖੇ ਵਾਰੀ ਕੀ ਹੋ ਗਿਆ ਯਾਰ? ਅਸੀਂ ਸ਼ਾਇਦ ਜਥੇਦਾਰ ਸਾਹਿਬ ਨੂੰ ਸੁਖਬੀਰ ਬਾਦਲ ਵੱਲੋਂ ਸੁਨੇਹਾ ਆ ਗਿਆ। ਠੀਕ ਆ ਕਿ ਤੁਹਾਨੂੰ ਕੋਈ ਬਾਦਲਾਂ ਦਾ ਸੁਨੇਹਾ ਆਇਆ ਜਾਂ ਤੁਹਾਡੇ ਕੋਈ ਦਿਲ 'ਚ ਹੀ ਇਹੋ ਜਿਹੀ ਗੱਲ ਸੀ, ਪਤਾ ਨਹੀਂ ਮੈਨੂੰ ਕੀ। ਜਥੇਦਾਰ ਸਾਹਿਬ, ਤੁਸੀਂ ਸੁਖਬੀਰ ਬਾਦਲ ਦੇ ਜਥੇਦਾਰ ਨਹੀਂ ਹੈਗੇ, ਤੁਸੀਂ ਬਾਦਲ ਲਾਣੇ ਦੇ ਜਥੇਦਾਰ ਨਹੀਂ ਹੈਗੇ, ਤੁਸੀਂ ਕੌਮ ਦੇ ਜਥੇਦਾਰ ਆ।
ਤੁਹਾਨੂੰ ਲੱਗਦਾ ਹੈ ਕਿ ਇਹ ਬਾਦਲਾਂ ਨੇ ਕਹਿ ਕੇ ਰਕਵਾਇਆ?
ਨਹੀਂ, ਜੇ ਜਥੇਦਾਰ ਸਾਹਿਬ ਦੇ ਮੂੰਹ ਤੇ ਗੱਲ ਹੁੰਦੀ ਤਾਂ ਕੀ ਜਥੇਦਾਰ ਸਾਹਿਬ ਦੀ ਪ੍ਰਤੀਕਿਰਿਆ ਕੀ ਸੀ? ਮੈਂ ਜਵਾਬ ਸੁਣਨਾ ਚਾਹੁੰਦਾ ਸੀ। ਤੇ ਸਿੱਖਾਂ ਦਾ ਸਾਡਾ ਜਥੇਦਾਰ ਆ ਅਕਾਲ ਤਖਤ ਸਾਹਿਬ ਦਾ ਗੜਗੱਜ ਸਾਹਿਬ, ਤੇ ਮੈਂ ਉੱਥੇ ਇਹੀ ਸਵਾਲ ਰੱਖਣਾ ਚਾਹੁੰਦਾ, ਜਥੇਦਾਰ ਸਾਹਿਬ ਆਹ ਗੱਲਾਂ ਕਰਨ ਦੀ ਲੋੜ ਹੈ। ਇਹ ਤਾਂ ਨਹੀਂ ਤੁਸੀਂ ਇੱਥੇ ਲਾਈ ਚੱਲੋ ਲੰਗਰ ਤੇ ਬਣਾਈ ਜਾਓ ਸੰਸਥਾਵਾਂ, ਇਹ ਤਾਂ ਹੜ੍ਹ ਤਾਂ ਆਏ ਸਾਲ ਆਉਣਗੇ। ਭਗਵੰਤ ਮਾਨ ਰੋ ਕੇ ਮੁੜ ਜਾਂਦਾ ਕਿਸੇ ਬੁੜੀ ਦੇ ਗਲ ਲੱਗ ਕੇ, ਸੁਖਬੀਰ ਬਾਦਲ ਤੇਲ ਵੰਡ ਕੇ, ਉਹ ਵੀ ਸ਼੍ਰੋਮਣੀ ਕਮੇਟੀ ਦਾ, ਤੇ ਪੈਸੇ ਵੰਡ ਕੇ ਮੁੜ ਜਾਂਦਾ ਹੈ। ਚੰਨੀ ਉੱਥੇ ਬੋਰੀਆਂ ਚੱਕ ਕੇ ਮੁੜ ਜਾਂਦਾ, ਰਾਜਾ ਵੜਿੰਗ ਉੱਥੇ ਡੀਸੀਆਂ ਨੂੰ ਫੋਨ ਕਰਕੇ ਮੁੜ ਜਾਂਦਾ ਹੈ, ਹਰਜੋਤ ਬੈਂਸ ਉਹਦੇ ਕੁੜਤਾ ਪਜਾਮਾ ਲਪੇਟ ਕੇ ਮੁੜ ਜਾਂਦਾ ਹੈ, ਬਾਜਵਾ ਉੱਥੇ ਪਾਣੀ 'ਚ ਬੰਬੂ ਕਾਟ ਘੁਮਾ ਕੇ ਮੁੜ ਜਾਂਦਾ ਹੈ। ਯਾਰ ਇਹ ਕੰਮ ਥੋੜੀ ਇਹਨਾਂ ਦੇ ਯਾਰ।
ਪੰਜਾਬ ਦੇ ਦੋ ਅਹਿਮ ਮੁੱਦੇ ਤੇ ਦੋ ਅਹਿਮ ਮੁੱਦਿਆਂ ਤੇ ਗੱਲਬਾਤ ਕਰਨੀ ਹੈ। ਇੱਕ ਤਾਂ ਹੈਗਾ ਕਿ ਹੜ੍ਹਾਂ ਤੋਂ ਪ੍ਰਭਾਵਿਤ ਇਲਾਕਾ ਜਿਹਦੇ ਸੰਬੰਧੀ ਜਥੇਦਾਰ ਸਾਹਿਬਾਨ ਨੇ ਇੱਕ ਇਕੱਠ ਰੱਖਿਆ ਤੇ ਉਹਦਾ ਕੀ ਹੋਊਗਾ। ਦੂਸਰਾ ਇਹ ਕਿ ਹੁਸ਼ਿਆਰਪੁਰ ਦੇ ਵਿੱਚ 5 ਸਾਲ ਦੇ ਮਾਸੂਮ ਬੱਚੇ ਦੇ ਨਾਲ ਜਿਹੜੀ ਦਰਿੰਦਗੀ ਹੁੰਦੀ ਆ, ਉਹ ਤੇ ਸੰਬੰਧੀ ਗੱਲਬਾਤ ਕਰਾਂਗੇ ਲੱਖਾ ਸਿੰਘ ਸਿਧਾਣਾ ਜੀ ਨੇ। ਲੱਖਾ ਸਿੰਘ ਸਿਧਾਣਾ ਜੀ, ਸਭ ਤੋਂ ਪਹਿਲਾਂ ਇਹ ਕਿ ਤੁਸੀਂ ਇੱਥੇ ਆਏ, ਇੱਥੇ ਵੱਖ-ਵੱਖ ਬੁਲਾਰਿਆਂ ਨੂੰ ਬੁਲਾਇਆ ਗਿਆ, ਸੁਝਾਅ ਲਏ ਗਏ, ਪਰ ਇੱਥੇ ਤੁਹਾਡੀ ਵਾਰੀ ਤੁਹਾਨੂੰ ਨਾਰਾਜ਼ਗੀ ਮਹਿਸੂਸ ਹੋਈ ਜਾਂ ਕੀ ਹੋਇਆ ਇੱਥੇ?
ਚਲੋ, ਮੈਂ ਨਾ ਅੱਜ ਇੱਥੇ ਆਉਣ ਦਾ ਮਕਸਦ ਮੇਰਾ ਬਈ ਇਹ ਸੀ ਜਗਮੀਤ ਕਿ ਜਥੇਦਾਰ ਸਾਹਿਬ ਦੀ ਹਾਜ਼ਰੀ ਦੇ ਵਿੱਚ ਘੱਟੋ ਘੱਟ ਇਹ ਸੁਝਾਅ ਤੇ ਮੁੱਦੇ ਰੱਖੇ ਜਾਣ।
ਜੀ।
ਤੇ ਉਹਨਾਂ ਤੋਂ ਮੈਂ ਚਾਹੁੰਦਾ ਸੀ ਵੀ ਮੇਰੇ ਬੋਲਣ ਤੋਂ ਬਾਅਦ ਜਥੇਦਾਰ ਸਾਹਿਬ ਜ਼ਰੂਰ ਇਹਨਾਂ ਗੱਲਾਂ ਦੇ ਉੱਤੇ ਆਪਣੀ ਪ੍ਰਤੀਕਿਰਿਆ ਦੇਣ। ਤਾਂ ਮੈਂ ਕਹਿੰਦਾ ਉਪਰਾਲਾ ਬਹੁਤ ਸੋਹਣਾ ਜਥੇਦਾਰ ਸਾਹਿਬ ਨੇ ਪਹਿਲ ਕਦਮੀ ਕੀਤੀ ਹੈ ਸਾਰਿਆਂ ਨੂੰ ਇਕੱਠੇ ਕਰਨ ਦੀ। ਜਥੇਦਾਰ ਸਾਹਿਬ ਵਾਰ-ਵਾਰ ਇਹ ਗੱਲ ਵੀ ਬੋਲਦੇ ਆ ਕਿ ਅਸੀਂ ਚੁੱਲ੍ਹੇ ਇਕੱਠੇ ਕਰ ਲਈਏ ਭਾਈ, ਇੱਕ ਕਰ ਲਈਏ, ਵੱਖਰੋ ਵੱਖਰੇ ਚੁੱਲ੍ਹਿਆਂ ਨਾਲ ਗੱਲ ਨਹੀਂ ਬਣਨੀ। ਆਓ ਸਾਰੀਆਂ NGO ਸੰਸਥਾਵਾਂ ਜਾਂ ਕੋਈ ਹੋਰ ਸੰਸਥਾਵਾਂ ਜਾਂ ਕੋਈ ਜਿਹੜੇ ਕੋਈ ਨਿੱਜੀ ਤੌਰ ਤੇ ਬੰਦੇ ਕੰਮ ਕਰ ਰਹੇ, ਉਹ ਆ ਕੇ ਆਪਾਂ ਇਕੱਠੇ ਬੈਠ ਕੇ ਵਿਚਾਰ ਕਰੀਏ ਵੀ ਹੜ੍ਹ ਪੀੜਤਾਂ ਨੂੰ ਆਪਾਂ ਕਿਵੇਂ ਮਦਦ ਕਰਨੀ ਹੈ। ਤਾਂ ਉਹ ਮੈਂ ਸੁਝਾਅ ਜਿਹੜੇ ਰੱਖਣਾ ਚਾਹੁੰਦਾ ਸੀ, ਸ਼ਾਇਦ ਜਥੇਦਾਰ ਸਾਹਿਬ ਨੂੰ ਉਹ ਸੁਖਬੀਰ ਬਾਦਲ ਵੱਲੋਂ ਸੁਨੇਹਾ ਆ ਗਿਆ ਕਿ ਮੈਂ ਯੂਪੀ ਤੋਂ ਆਇਆ ਹੋਇਆ ਬੰਦਾ ਵੀ ਬੁਲਵਾਤਾ, ਉਹਦੇ ਵੀ ਸੁਝਾਅ ਲੈ ਲਏ, ਬਿਹਾਰ ਤੋਂ ਬੰਦੇ ਦੇ ਸੁਝਾਅ ਲੈ ਲਏ, ਮਹਾਰਾਸ਼ਟਰ ਤੋਂ ਕੋਈ ਮੁਸਲਮਾਨ ਆਇਆ ਉਹਦੇ ਵੀ ਸੁਝਾਅ ਲੈ ਲਏ ਭਰਾ ਦੇ, ਕਿਸੇ ਹਿੰਦੂ ਭਰਾ ਦੇ ਵੀ ਸੁਝਾਅ ਲੈ ਲਏ।
ਤੁਹਾਨੂੰ ਲੱਗਦਾ ਹੈ ਕਿ ਇਹ ਬਾਦਲਾਂ ਨੇ ਕਹਿ ਕੇ ਰਖਵਾਇਆ?
ਨਹੀਂ, ਰਾਜ ਸਭਾ ਮੈਂਬਰ ਸਾਹਨੀ ਸਾਹਿਬ ਆਏ, ਉਹਦੇ ਵੀ ਸੁਝਾਅ ਲੈ ਲਏ, ਜਾਣੀ ਕੁੱਲ ਬੰਦੇ ਦੇ ਸੁਝਾਅ ਲੈ ਲਏ। ਲੱਖੇ ਵਾਰੀ ਕੀ ਹੋ ਗਿਆ ਯਾਰ, ਹਨਾ? ਤਾਂ ਚਲੋ ਮੈਂ ਸੋਡੇ ਰਾਹੀਂ ਜਥੇਦਾਰ ਸਾਹਿਬ ਨੂੰ ਇਹ ਸੁਝਾਅ ਰੱਖ ਦਿੰਦਾ। ਮੈਂ ਚਾਹੁੰਦਾ ਸੀਗਾ ਕਿ ਐਂ ਤਾਂ ਮੈਂ ਰੱਖਦਾ ਰਹਿਣਾ ਸੋਸ਼ਲ ਮੀਡੀਆ ਦੇ ਉੱਤੇ, ਤਾਂ ਮੈਂ ਆ ਕੇ ਆਪਣੀ ਗੱਲ ਰੱਖਦਾ ਰਹਿਣਾ, ਪਰ ਮੈਂ ਚਾਹੁੰਦਾ ਸੀਗਾ ਵੀ ਜੇ ਜਥੇਦਾਰ ਸਾਹਿਬ ਦੇ ਮੂੰਹ ਤੇ ਗੱਲ ਹੁੰਦੀ ਤਾਂ ਕੀ ਜਥੇਦਾਰ ਸਾਹਿਬ ਦੀ ਪ੍ਰਤੀਕਿਰਿਆ ਕੀ ਸੀ, ਮੈਂ ਜਵਾਬ ਸੁਣਨਾ ਚਾਹੁੰਦਾ ਸੀ ਕਿ ਵਾਕਈ ਅਸੀਂ ਇਹਨਾਂ ਮੁੱਦਿਆਂ ਤੇ ਲੜਨ ਨੂੰ ਤਿਆਰ ਹੈਗੇ ਹਾਂ ਜਾਂ ਸੰਘਰਸ਼ ਕਰਨ ਨੂੰ ਤਿਆਰ ਜਾਂ ਲਾਮਬੰਦੀ ਕਰਨ ਨੂੰ ਤਿਆਰ ਜਾਂ ਇੱਕ ਆਵਾਜ਼ ਉਠਾਉਣ ਨੂੰ ਤਿਆਰ ਪੰਜਾਬ ਦੇ ਵਿੱਚ।
ਜਿਹੜਾ ਫੈਸਲਾ ਲਿਆ ਗਿਆ ਉੱਥੇ ਜਾਂ ਵੱਖ-ਵੱਖ ਸੁਝਾਅ ਰੱਖੇ ਗਏ, ਤੁਸੀਂ ਵੀ ਸੁਬਾਹ ਦੇ ਆ ਕੇ ਬੈਠੇ ਸੀ ਤੇ ਚਲੋ ਲੇਟ ਆਏ ਆ, ਪਰ ਕੀ ਉਹਨਾਂ ਸੁਝਾਵਾਂ ਦੇ ਨਾਲ ਤੁਸੀਂ ਸਹਿਮਤ ਨਹੀਂ ਜਾਂ ਜਥੇਦਾਰ ਸਾਹਿਬਾਨ ਨੇ ਜਿਹੜਾ ਫੈਸਲਾ ਲਿਆ ਉਹ ਠੀਕ ਨਹੀਂ?
ਨਹੀਂ ਬਾਈ, ਉਹ 'ਚ ਮੇਰਾ ਸੁਝਾਅ, ਇੱਕ ਸੁਝਾਅ ਇਹ ਸੀ ਜਥੇਦਾਰ ਸਾਹਿਬ ਨੂੰ ਰੱਖਣਾ ਸੀ ਮੈਂ ਵੀ ਜਿੰਨੀਆਂ NGO ਆ, ਇਹਨਾਂ ਦਾ ਡਾਟਾ, ਇਹਨਾਂ ਦਾ ਅੰਕੜਾ ਉਹ ਇੱਥੇ ਤੁਹਾਡੇ ਕੋਲ ਕੰਟਰੋਲ ਰੂਮ ਬਣੇ ਤੇ ਉਹਦੇ 'ਚ ਹੋਣਾ ਚਾਹੀਦਾ ਵੀ ਕਿਹੜੀ ਸੰਸਥਾ ਕੋਲੇ ਕੀ ਫੰਡ ਆਇਆ, ਕਿੰਨਾ ਕਿੰਨਾ ਰਾਸ਼ਨ ਆਇਆ, ਕਿੰਨਾ ਉਹਨਾਂ ਨੇ ਅੱਗੇ ਲਾਇਆ। ਇਹਦੇ ਵਿੱਚ ਪਾਰਦਰਸ਼ਤਾ ਬੜੀ ਜ਼ਰੂਰੀ ਹੈ ਜਗਮੀਤ ਸਿੰਘ। ਜੇ ਤੁਸੀਂ ਮਤਲਬ ਕਿ ਵਾਕਈ ਕਿਸੇ ਦਾ ਦਸਾਂ ਨੌਹਾਂ ਦੀ ਕਿਰਤ ਦਾ ਰੁਪਈਆ ਲੋਕਾਂ ਤੱਕ ਸੇਵਾ ਤੱਕ ਪਹੁੰਚਾਉਣਾ ਚਾਹੁੰਦੇ ਆ, ਤੂੰ ਐਂ ਦੱਸ ਮੈਨੂੰ ਜਗਮੀਤ ਸਿੰਘ, ਸਭ ਤੋਂ ਵੱਧ NGO Punjab 'ਚ, ਸਭ ਤੋਂ ਵੱਧ ਬਿਰਧ ਆਸ਼ਰਮ ਪੰਜਾਬ 'ਚ। ਇੱਕ ਪਾਸੇ ਆਪਾਂ ਕਹਿੰਦੇ ਪੰਜਾਬ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਹੈ, ਅੱਜ ਤੱਕ ਕਿਸੇ ਤੋਂ ਕੋਈ ਮਦਦ ਹੀ ਨਹੀਂ ਮੰਗਦੇ। ਇੱਕ ਪਾਸੇ ਪੰਜਾਬ ਨੂੰ ਕੁਸਹਿਰਾ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਸਵਾਲ ਮੇਰਾ ਇਹ ਸੀ, ਹੁਣ ਤੁਸੀਂ ਦੇਖੋ ਕੋਈ NGO ਆਪਣਾ ਅੰਕੜਾ ਡਾਟਾ ਦੱਸਦੀ ਹੈ ਵੀ ਮੈਨੂੰ 5 ਕਰੋੜ ਆਇਆ, ਮੈਨੂੰ 5 ਲੱਖ ਆਇਆ ਤੇ ਮੈਂ ਗਾਂਹ ਕਿੰਨਾ ਲਾਇਆ। ਮੇਰਾ ਪਹਿਲਾ ਸੁਝਾਅ ਜਥੇਦਾਰ ਜੀ ਕੋਲ ਇਹ ਸੀਗਾ ਵੀ ਇਹ ਘੱਟੋ ਘੱਟ ਤੁਸੀਂ ਇਹਦੇ ਤੇ ਸੋਡਾ ਪਹਿਰਾ, ਸੋਡਾ ਕੁੰਡਾ ਚਾਹੀਦਾ, ਸੋਡਾ ਇੱਥੇ ਦਫ਼ਤਰ ਹੋਵੇ ਬਣਿਆ, ਉਹਦੇ ਵਿੱਚ ਕੁੱਲ ਸੰਸਥਾ ਵੀ ਮੈਨੂੰ 5 ਲੱਖ ਆਇਆ, ਮੈਨੂੰ 50 ਲੱਖ ਆਇਆ, ਇੰਨੇ ਪੈਸੇ ਮੈਂ ਐਸ ਐਸ ਪਿੰਡ 'ਚ ਲਾਤੇ ਆ। ਦੂਜਾ ਮੇਰਾ ਸੁਝਾਅ ਸੀਗਾ ਤੁਹਾਡੇ ਰਾਹੀਂ ਇਹ ਮੈਂ ਰੱਖਣਾ ਚਾਹੁੰਦਾ ਸੀਗਾ ਸਟੇਜ ਦੇ ਉੱਤੇ ਵੀ ਅੱਜ ਕੱਲ੍ਹ ਜਿਵੇਂ ਸਿਮਰਜੋਤ ਮੱਕੜ ਨੇ ਮੈਨੂੰ ਗੱਲ ਸੀ, ਕਹਿੰਦਾ ਮੈਂ ਕਿਸੇ ਬੰਦੇ ਨੂੰ 25 ਲੱਖ ਰੁਪਈਆ 15 ਇੱਕ ਨੇ ਪਾਇਆ, 10 ਇੱਕ ਨੇ ਪਾਇਆ, ਮੈਂ ਉਹਦੀ ਵੀਡੀਓ ਪਾਈ ਸੀ, ਖਾਤਾ ਨੰਬਰ ਦਿੱਤਾ ਸੀ, ਮੇਰੇ ਰਾਹੀਂ ਬੰਦੇ ਨੇ 25 ਲੱਖ ਪਰਿਵਾਰ ਨੂੰ ਪਾਤਾ। ਮੈਂ ਫੋਨ ਕੀਤਾ ਵੀ ਤੁਹਾਨੂੰ ਪੈਸੇ ਆ ਗਏ ਆ, ਵੀ ਮੈਂ NRI ਬੋਲਦਾ, ਮੈਂ ਹੋਰ ਫੋਨ ਤੋਂ ਫੋਨ ਕੀਤਾ, ਮੈਂ ਤੁਹਾਡੀ ਮਦਦ ਕਰਨਾ ਚਾਹੁੰਦਾ, ਕਿੰਨੇ ਕੁ ਪੈਸੇ ਆ ਗਏ? ਕਹਿੰਦੇ ਸਾਨੂੰ ਤਾਂ 20-25 ਹਜ਼ਾਰ ਆਇਆ।
25 ਲੱਖ ਦਾ 25,000 ਬਿਲਕੁਲ।
ਮੱਕੜ ਕਹਿੰਦਾ, ਮੈਂ ਉਹਨਾਂ ਨੂੰ ਕਿਹਾ ਮੈਂ ਸਿਮਰਜੋਤ ਮੱਕੜ ਬੋਲਦਾ, ਜਿਹੜਾ ਕੱਲ੍ਹ ਤੁਹਾਡੀ ਵੀਡੀਓ ਪਾਇਆ, ਕਹਿੰਦੇ ਮੇਰੇ ਰਾਹੀਂ 25 ਲੱਖ ਰੁਪਇਆ, ਤੁਸੀਂ 25,000 ਹੀ ਦੱਸਦੇ ਆ। ਮੇਰਾ ਦੂਜਾ ਸੁਝਾਅ ਇਹ ਸੀ ਵੀ ਐ ਨਾ ਹੋਵੇ ਜਿਹਦੀ ਵੀਡੀਓ ਪੈ ਗਈ, ਖਾਤਾ ਵਗ ਗਿਆ, ਉਹਦੇ ਕੋਲੇ 50 ਲੱਖ ਆ ਜੇ, ਦੂਜੇ ਕੋਲ 500 ਵੀ ਨਾ ਜਾਵੇ।
ਸ਼ਾਇਦ ਇਦਾਂ ਦਾ ਕੁਝ ਹੋ ਵੀ ਰਿਹਾ
ਹੋਣਾ ਹੋ ਰਿਹਾ। ਤਾਂ ਜਿਹੜੇ ਮੈਂ ਚਲੋ ਭਾਈ ਜਥੇਦਾਰ ਸਾਹਿਬ ਤੁਸੀਂ ਠੀਕ ਆ ਕਿ ਤੁਹਾਨੂੰ ਕੋਈ ਬਾਦਲਾਂ ਦਾ ਸੁਨੇਹਾ ਆਇਆ ਜਾਂ ਤੁਹਾਡੇ ਕੋਲ ਦਿਲ 'ਚ ਹੀ ਇਹੋ ਜਿਹੀ ਗੱਲ ਸੀ, ਪਤਾ ਨਹੀਂ ਮੈਨੂੰ ਕੀ ਵੀ ਨਹੀਂ ਬੁਲਾਇਆ ਜਾਂ ਮੇਰੀ ਨਹੀਂ ਗੱਲ ਸੁਣੀ ਜਾਂ ਨਹੀਂ ਸੁਝਾਅ ਮੇਰਾ ਸੁਣਿਆ। ਇੱਥੋਂ ਹੀ ਮੈਂ ਸੁਝਾਅ ਤੁਹਾਡੇ ਨਾਲ ਰੱਖ ਦਿੰਦਾ ਮੀਡੀਆ ਰਾਹੀਂ। ਅਗਲਾ ਮੇਰਾ ਸੁਝਾਅ ਸੀ ਜਗਮੀਤ ਸਿੰਘ, ਵੀ ਪੰਜਾਬ ਡੁੱਬਿਆ, ਮਰਿਆ, ਤਬਾਹ ਹੋਇਆ, ਫਸਲਾਂ, ਗਰੀਬ, ਮਜ਼ਦੂਰ, ਕਿਸਾਨ, ਸਾਡਾ ਪਸ਼ੂ ਰੁੜ ਗਏ, ਸਾਡਾ ਘਰ ਢਹਿ ਗਏ, ਬਹੁਤ ਨੁਕਸਾਨ ਹੋਇਆ। ਤੇ ਇਸ ਵੇਲੇ ਤੁਸੀਂ ਇਹ ਮੇਰਾ ਸੁਝਾਅ ਸੀ ਵੀ ਕਿਸੇ ਵੀ ਸਿਆਸਤਦਾਨ ਦਾ ਮੂੰਹ ਟੁੱਟ ਜੇ, ਜੇ ਕਿਸੇ ਬੰਦੇ ਨੇ ਇਹ ਗੱਲ ਰੱਖੀ ਹੋਵੇ BBMB ਤੇ ਕੰਟਰੋਲ ਸਾਡਾ ਕਿਉਂ ਨਹੀਂ, ਸਾਡਾ ਭਾਖੜਾ ਡੈਮ, ਸਾਡਾ ਪੌਂਗ ਡੈਮ, ਸਾਡੇ ਹੈੱਡ ਵਰਕਸ ਦਾ ਕੰਟਰੋਲ ਪ੍ਰਬੰਧ ਪੰਜਾਬ ਕੋਲੇ ਕਿਉਂ ਨਹੀਂ, ਡੈਮ ਸੇਫਟੀ ਐਕਟ ਲਿਆ ਕੇ ਸੈਂਟਰ ਨੇ ਕਿਉਂ ਪੰਜਾਬ ਦੇ ਹੱਕ ਖੋਏ, ਸਾਡੇ ਦਰਿਆਵਾਂ ਦੇ ਪਾਣੀ ਤੇ ਪ੍ਰਬੰਧ ਕੰਟਰੋਲ ਸਾਡਾ ਕਿਉਂ ਨਹੀਂ, ਉਹ ਸਾਨੂੰ ਲੈਣਾ ਚਾਹੀਦਾ। ਉਹ ਆਵਾਜ਼ ਬਣਨੀ ਸੀ ਪੰਜਾਬ ਦੇ ਵਿੱਚੋਂ। ਬਾਲੇ ਕਹਿੰਦੇ ਹਲੇ ਹਲੇ ਮੌਕਾ ਨਹੀਂ, ਕਦੋਂ ਮੌਕਾ ਹੁੰਦਾ? ਅੱਜ ਅੱਗ ਲੱਗੀ, ਅੱਜ ਪਾਣੀ ਬੁਝਾਉਣ ਦੀ ਲੋੜ ਆ। ਅੱਜ ਅੱਗ ਲੱਗੀ ਆ, ਪਾਣੀ ਮਹੀਨੇ ਨੂੰ ਉੱਥੇ ਛਿੜਕੋਗੇ, ਅੱਗ ਤਾਂ ਤਬਾਹ ਕਰ ਦੂਗੀ। ਅੱਜ ਅਸੀਂ ਡੁੱਬ ਰਹੇ ਹਾਂ, ਮਰ ਰਹੇ ਹਾਂ ਹੜ੍ਹਾਂ ਨਾਲ, ਪਾਣੀ ਦੇ ਨਾਲ, ਤੇ ਅੱਜ ਹੀ ਅਸੀਂ ਆਵਾਜ਼ ਉਠਾਉਣੀ ਹੈ। ਅੱਜ ਹੀ ਪੰਜਾਬ 'ਚ ਰੋਹ ਆਊਗਾ, ਅੱਜ ਹੀ ਸਿਆਸਤਦਾਨਾਂ ਨੂੰ ਇਹ ਆਵਾਜ਼, ਇਹ ਪੋਲੀਟੀਕਲ ਜਿਹੜੀ ਇਹ ਲੜਾਈ ਪੋਲੀਟੀਕਲ ਆ, ਲੋਕਾਂ 'ਚ ਲੈ ਕੇ ਜਾਣ ਦੀ ਲੋੜ ਹੈ। ਉੱਥੇ ਜੇ ਸੁਖਬੀਰ ਬਾਦਲ ਪੈਸੇ ਵੰਡਦਾ ਫਿਰਦਾ, ਤੇਲ ਵੰਡਦਾ ਫਿਰਦਾ, ਉਹ ਵੀ ਹੁਣ ਤਾਂ ਗੱਲ ਸਾਫ਼ ਹੋ ਗਈ। ਨਨਕਾਣਾ ਸਾਹਿਬ ਜਿਹੜਾ ਗੁਰੂ ਘਰ ਹੈ ਆਪਣਾ ਸ਼੍ਰੋਮਣੀ ਕਮੇਟੀ ਦਾ ਸੰਗਰੂਰ ਦੇ ਵਿੱਚ, ਉਹ ਤਾਂ ਤੱਥ ਰੱਖ ਤੇ ਲੈਣ ਲਿਆ ਕੇ ਵੀ ਆਹ ਸ਼੍ਰੋਮਣੀ ਕਮੇਟੀ ਨੇ ਇੱਥੋਂ 3000 ਲੀਟਰ ਤੇਲ ਪਵਾਇਆ।
ਜਿਹੜਾ ਸੁਖਬੀਰ ਬਾਦਲ ਜਾਂ ਉਹਦੇ ਬੰਦੇ ਵੰਡ ਰਹੇ ਨੇ, ਉਹ ਸ਼੍ਰੋਮਣੀ ਕਮੇਟੀ ਦਾ ਪੈਸਾ?
ਹਾਂ, ਸ਼੍ਰੋਮਣੀ ਕਮੇਟੀ ਦਾ 3000 ਲੀਟਰ ਤੇਲ ਆ, ਵੰਡ ਰਹੇ ਆ ਜਿਹੜੇ ਹਲਕਾ ਇੰਚਾਰਜ ਲਾਏ ਸੁਖਬੀਰ ਬਾਦਲ ਦੇ। ਉਹ ਗੱਲ ਸਾਫ਼ ਹੋ ਗਈ ਵੀ ਇਹ ਜਿਵੇਂ ਪਹਿਲਾਂ ਵੀ ਜਿਹੜਾ ਗੁਰੂਆਂ, ਜਿਹੜਾ ਸਾਡਾ ਸੰਗਤ ਦਾ ਪੈਸਾ ਸੀਗਾ, ਜਿੰਨਾ ਚੜਾਵਾ ਚੜਦਾ ਸੀਗਾ ਜਾਂ ਜਿੰਨਾ ਸ਼੍ਰੋਮਣੀ ਕਮੇਟੀ ਕੋਲ ਕੋਈ ਆਉਂਦਾ ਸੀ, ਉਹ ਸਾਰਾ ਹੀ ਇਹ ਉਧਰ ਨੂੰ ਮਤਲਬ ਕਿ ਬਾਦਲ ਕੇ ਵੰਡਦੇ ਰਹੇ ਆ। ਦੂਜੀ ਗੱਲ ਜਿਹੜੀ ਗੱਲ ਅਸਲ ਦੇ ਵਿੱਚ ਜਿਹੜੀ ਕਰਨ ਵਾਲੀ ਗੱਲ ਸੀਗੀ ਵੀ ਅੱਜ ਮੈਂ ਜਿਵੇਂ ਗੱਲ ਕੀਤੀ, ਭਗਵੰਤ ਮਾਨ ਉੱਥੇ ਆ ਕੇ ਰੋਣ ਲੱਗ ਗਿਆ। ਹੜ੍ਹਾਂ ਦੇ ਵਿੱਚ ਜਾ ਕੇ ਉੱਥੇ ਜਦੋਂ ਪਤਾ ਸੀ ਲੋਕ ਜੁੱਤੀ ਪਾਉਣਗੇ, ਲੋਕ ਜਿੰਦਾਬਾਦ ਮੁਰਦਾਬਾਦ ਕਰਨਗੇ, ਉਦੋਂ ਡਰਾਮਾ ਕਰਕੇ ਉੱਥੇ ਬਿਮਾਰ ਹੋ ਕੇ ਪੈ ਗਿਆ। ਹੁਣ ਕਹਿੰਦਾ ਮੈਂ ਆ ਗਿਆ ਤਿਆਰ ਹੋ ਕੇ, ਮੈਂ 20,000 ਤੁਹਾਨੂੰ ਦਊਂਗਾ। ਪਹਿਲਾਂ ਵਾਲੇ ਦੇਤੇ। ਭਗਵੰਤ ਮਾਨ ਰੋ ਕੇ ਮੁੜ ਜਾਂਦਾ ਕਿਸੇ ਬੁੜੀ ਦੇ ਗਲ ਲੱਗ ਕੇ, ਸੁਖਬੀਰ ਬਾਦਲ ਤੇਲ ਵੰਡ ਕੇ, ਉਹ ਵੀ ਸ਼੍ਰੋਮਣੀ ਕਮੇਟੀ ਦਾ, ਤੇ ਪੈਸੇ ਵੰਡ ਕੇ ਮੁੜ ਜਾਂਦਾ। ਚੰਨੀ ਉੱਥੇ ਬੋਰੀਆਂ ਚੱਕ ਕੇ ਮੁੜ ਜਾਂਦਾ, ਰਾਜਾ ਵੜਿੰਗ ਉੱਥੇ ਡੀਸੀਆਂ ਨੂੰ ਫੋਨ ਕਰਕੇ ਮੁੜ ਜਾਂਦਾ ਹੈ, ਹਰਜੋਤ ਬੈਂਸ ਉਹਦੇ ਕੁੜਤਾ ਪਜਾਮਾ ਲਪੇਟ ਕੇ ਮੁੜ ਜਾਂਦਾ ਹੈ, ਤੇ ਉਹ ਬਾਜਵਾ ਉੱਥੇ ਪਾਣੀ 'ਚ ਬੰਬੂ ਕਾਟ ਘੁਮਾ ਕੇ ਮੁੜ ਜਾਂਦਾ ਹੈ। ਇਹ ਯਾਰ ਇਹ ਕੰਮ ਥੋੜੀ ਇਹਨਾਂ ਦੇ ਯਾਰ। ਜਿਹੜੀ ਪੰਜਾਬ ਦੇ ਅਸਲ ਫੈਡਰਲ ਢਾਂਚੇ ਦੀ ਗੱਲ, ਹੱਕਾਂ ਦੀ ਗੱਲ, ਅਧਿਕਾਰਾਂ ਦੀ ਗੱਲ ਕਰਨ ਦੀ ਲੋੜ ਹੈ, ਜਿਹੜਾ ਪੰਜਾਬ ਪੁਨਰਗਠਨ ਐਕਟ ਦੇ ਜਿਹੜਾ ਸਾਨੂੰ 78, 79, 80 ਕਲੌਜ ਆ, ਉਹਦੇ ਖਿਲਾਫ ਲੜਾਈ ਲੜਨ ਦੀ ਲੋੜ ਹੈ, ਡੈਮ ਸੇਫਟੀ ਐਕਟ ਦੇ ਖਿਲਾਫ ਲੜਾਈ ਲੜਨ ਦੀ ਲੋੜ ਹੈ, ਉਧਰ ਨੂੰ ਗੱਲ ਹੀ ਨਹੀਂ ਕਰ ਰਿਹਾ ਕੋਈ। ਮੈਂ ਸਵਾਲ ਇਹ ਉੱਥੇ ਜਥੇਦਾਰ ਸਾਹਿਬ ਕੋਲ ਚੱਕਣੇ ਸੀ, ਮੈਂ ਚਾਹੁੰਦਾ ਸੀ ਉਹਨਾਂ ਦੀ ਹਾਜ਼ਰੀ 'ਚ ਸਵਾਲ ਚੱਕੇ ਜਾਣ, ਸੁਝਾਅ ਦਿੱਤੇ ਜਾਣ ਤੇ ਉਹਨਾਂ ਨੂੰ ਪੁੱਛਿਆ ਜਾਵੇ ਵੀ ਜਥੇਦਾਰ ਸਾਹਿਬ, ਤੁਸੀਂ ਕੀ ਇਸ ਲੜਾਈ ਨੂੰ ਲੋਕਾਂ 'ਚ ਲੈ ਕੇ ਜਾਓਗੇ, ਲੋਕ ਆਵਾਜ਼ ਬਣਾਓਗੇ? ਤੀਜਾ ਮੇਰਾ ਸੁਝਾਅ ਸੀ, ਇਹ ਹਟ ਕੇ ਸੀ ਥੋੜਾ ਜਿਹਾ ਇਸ ਮੁੱਦੇ ਤੋਂ, ਤਾਂ 4 ਦਿਨ ਹੋ ਗਏ ਅੱਜ ਘਟਨਾ ਵਾਪਰੀ ਨੂੰ ਹੁਸ਼ਿਆਰਪੁਰ ਵਾਲੀ।
ਹੁਸ਼ਿਆਰਪੁਰ ਵਾਲੀ।
5 ਸਾਲ ਦਾ ਬੱਚਾ ਯਾਰ, ਐਡੀ ਦਰਿੰਦਗੀ ਨਾਲ, ਐਡੀ ਕਰੂਰਤਾ ਨਾਲ, ਐਡੀ ਬੇਰਹਿਮੀ ਨਾਲ ਉਸ ਬੱਚੇ ਦੇ ਮਤਲਬ ਕਿ ਗੁਪਤ ਅੰਗ ਦੇ ਵਿੱਚ ਡੰਡਾ ਪਾਇਆ ਗਿਆ। ਫਿਰ ਯਾਰ ਮਤਲਬ ਕਿ ਜਗਮੀਤ, ਉਸ ਤੋਂ ਬਾਅਦ ਜਿਹੜੇ ਬੰਦੇ ਨੇ ਨਾ ਮੈਨੂੰ ਉੱਥੇ ਮੌਕੇ ਦਾ, ਜਿਹੜੇ ਬੰਦੇ ਦੀ ਪੁੱਛਗਿੱਛ ਜਦੋਂ ਆਇਆ, ਉਹ ਬੰਦੇ ਨੇ ਮੈਨੂੰ ਉਹਦੀ ਸਾਰੀ ਦਾਸਤਾਨ ਸੁਣਾਈ, ਜਦੋਂ ਉਹਨੇ ਪੁਲਿਸ ਦੇ ਸਾਹਮਣੇ ਆਪਣਾ ਇਕਬਾਲ ਕੀਤਾ ਜੁਰਮ ਕਿ ਯਾਰ ਉਹਨੇ ਡੰਡਾ ਪਾਇਆ, ਫਿਰ ਡੰਡਾ ਪਾਉਣ ਤੋਂ ਬਾਅਦ ਉਹਨੇ ਉਹਦੇ ਨਾਲ ਕੁਕਰਮ ਕੀਤਾ, ਮਤਲਬ ਕਿ ਉਹਦੇ ਗੁਪਤ ਅੰਗ ਦੇ ਵਿੱਚ ਉਸ ਬੱਚੇ, 5 ਸਾਲ ਦਾ ਯਾਰ ਕਿੱਡਾ ਕੁ ਜਵਾਕ ਹੁੰਦਾ ਤੇ ਕਿੱਡੇ ਕੁ ਉਹਦੇ ਅੰਗ ਹੁੰਦੇ ਨੇ, ਤੇ ਉਹਦੇ ਵਿੱਚੋਂ ਯਾਰ ਖੂਨ ਆਇਆ।
ਹੂੰ।
ਤੇ ਉਸ ਤੋਂ ਬਾਅਦ ਉਹ ਬੰਦੇ ਨੇ ਦਰਿੰਦਗੀ ਨਾਲ ਉਹਦੇ ਨਾਲ ਕੁਕਰਮ ਕੀਤਾ। ਫਿਰ ਉਸ ਤੋਂ ਬਾਅਦ ਨਹੀਂ ਹਟਿਆ ਉਹ, ਫਿਰ ਉਹਨੇ ਉਸ ਗੁਪਤ ਅੰਗ 'ਚ ਡੰਡਾ ਪਾਇਆ, ਫਿਰ ਉਹਦੇ ਸਿਰ 'ਚ ਇੱਟ ਮਾਰੀ, ਉਹ ਫਿਰ ਨਹੀਂ ਮਰਿਆ। ਉਹਦਾ ਗਲ ਘੁੱਟਿਆ, ਫਿਰ ਨਹੀਂ ਮਰਿਆ। ਫਿਰ ਉਹਦੇ ਯਾਰ ਉਹਦੀ ਪੈਂਟ ਨਾਲ ਉਹਦੀ ਲੋਅਰ ਜਿਹੜਾ ਵੀ ਪਾਇਆ ਸੀ ਬੱਚੇ ਦੇ ਥੱਲੇ ਪਜਾਮਾ, ਉਹਦੇ ਨਾਲ ਉਹਦਾ ਗਲ ਘੁੱਟਿਆ, ਉਹਦੀ ਜੀਭ ਇੱਥੇ ਐ ਦੰਦਾਂ ਚ ਆ ਕੇ ਐ ਜੀਭ, ਉਹਦੀ ਜੀਭ ਵੱਢੀ ਗਈ, ਦੰਦਾਂ ਨੇ ਵੱਢਤੀ। ਕਿੰਨਾ ਦਰਦ ਨਾਲ ਯਾਰ ਜਵਾਕ ਚੀਕਿਆ ਹੋਊਗਾ ਯਾਰ।
ਮਾਰਨ ਵਾਲਾ ਸੀਗਾ ਭਈਆ।
ਮੈਂ ਕਹਿੰਦਾ ਰੱਬ ਦੀ ਵੀ ਰੂਹ ਕੰਬ ਗਈ ਹੋਊ ਯਾਰ ਇਹ ਦੇਖ ਕੇ, ਰਾਖਸ਼ਾਂ ਦੀ ਵੀ ਰੂਹ ਕੰਬ ਗਈ ਹੋਊ ਯਾਰ। ਦੇਹ ਝੂਠੀ ਪੈਂਦੀ ਆ ਬਾਈ। ਮੈਂ ਪਹਿਲੀ ਵਾਰੀ ਰੋਇਆ। ਮੈਂ ਕਠੋਰ ਦਿਲ ਜਿਹੇ ਦਾ ਬੰਦਾ, ਮੈਂ ਰੋਂਦਾ ਨਹੀਂ ਹੁੰਦਾ ਬਹੁਤੇ ਮੌਕਿਆਂ ਤੇ, ਪਰ ਮੇਰਾ ਨਾ ਯਾਰ ਸੋਚ ਕੇ ਜਦੋਂ ਮੈਂ ਇਹ ਸੋਚਦਾ ਸੀ, ਆਪਾਂ ਗੁਰੂ ਘਰ ਖੜੇ ਆ, ਗੁਰੂ ਰਾਮਦਾਸ ਦੀ ਧਰਤੀ ਦੇ ਉੱਤੇ ਖੜੇ ਆ ਆਪਾਂ, ਮੈਂ ਨਾ ਜਗਮੀਤ ਜਦੋਂ ਇਹ ਸੋਚਿਆ ਨਾ ਯਾਰ, ਮੈਂ ਯਾਰ ਉਸ ਵੇਲੇ ਉਹ ਬੱਚੇ ਨੇ ਕਿਹਨੂੰ ਕਿਹਨੂੰ ਨਹੀਂ ਯਾਦ ਕੀਤਾ ਹੋਣਾ, ਮਾਂ ਨੂੰ, ਪਿਓ ਨੂੰ, ਕਿਸੇ ਹੋਰ ਹਮਦਰਦੀ ਨੂੰ, ਤੇ ਕਿੰਨੇ ਦੁੱਖ ਨਾਲ ਯਾਰ ਮਰਿਆ ਹੋਊਗਾ ਜਵਾਕ। ਯਾਰ ਆਪਦੇ ਤੇ ਲਾ ਕੇ ਦੇਖੋ ਬਾਈ ਵੀ ਸਾਡੇ ਨਾਲ ਕੋਈ ਐਂ ਵਾਪਰੇ ਹੈਂ, ਤੇ ਸਾਡੇ ਬੱਚੇ ਨਾਲ ਯਾਰ ਕੋਈ ਐਂ ਵਾਪਰੇ, ਤੇ ਸਾਡਾ ਜਵਾਕ ਉਸ ਵੇਲੇ ਸਾਨੂੰ ਮਦਦ ਲਈ ਪੁਕਾਰ ਰਿਹਾ ਹੋਵੇ, ਸਾਡੇ ਕੋਲ ਪਹੁੰਚੇ ਹੀ ਨਾ ਜਾਵੇ ਯਾਰ, ਸਾਡੇ ਬੱਚੇ ਨਾਲ ਕੀ ਹੋ ਰਿਹਾ ਹੈ।
ਸਾਡੇ ਘਰੇ ਜਿਹੜੇ ਬੱਚੇ ਹੋਣ ਤੇ ਕਿੱਦਾਂ, ਹਾਂ।
ਮੈਂ ਇਹ ਰੱਖਣਾ ਚਾਹੁੰਦਾ ਜਥੇਦਾਰ ਸਾਹਿਬ, ਇਹ ਹਰਕਤਾਂ ਦਿਨੋਂ ਦਿਨ ਵੱਧ ਰਹੀਆਂ ਨੇ। ਉਹ ਬੰਦਾ ਪ੍ਰਵਾਸੀ ਬੰਦਾ 7 ਸਾਲ ਜੇਲ੍ਹ ਕੱਟ ਕੇ ਆਇਆ ਯੂਪੀ ਦੇ ਵਿੱਚ ਬਲਾਤਕਾਰ ਦੇ ਪਰਚੇ 'ਚ, ਉਹਦੀ ਕੋਈ ਵੈਰੀਫਿਕੇਸ਼ਨ ਨਹੀਂ। ਇੱਥੇ ਦੱਲੇ ਲੋਕ ਸਾਡੇ ਕਿਰਾਇਆਂ ਦੇ ਪਿੱਛੇ ਲਿਆ ਕੇ ਇਹਨਾਂ ਨੂੰ ਘਰਾਂ 'ਚ ਕਮਰੇ ਬਿਠਾ ਕੇ, ਪਾ ਪਾ ਕਮਰੇ ਲਿਆ ਕੇ ਕਿਰਾਇਆਂ ਤੇ ਰੱਖੀ ਜਾਂਦੇ ਆ 5-7 10 ਹਜ਼ਾਰ ਰੁਪਏ ਪਿੱਛੇ। ਸਾਡੇ ਉਹ ਦੱਲੇ ਪਿੰਡਾਂ ਦੇ ਬਣੇ ਹੋਏ ਜਿਹੜੇ ਸਰਪੰਚ, ਜਿਹੜੇ ਮੈਂਬਰ, ਜਿਨ੍ਹਾਂ ਨੇ ਇਹਨਾਂ ਦੀਆਂ ਵੋਟਾਂ ਬਣਾਈਆਂ ਪਿੰਡਾਂ ਦੇ ਵੋਟਾਂ 'ਚ ਖੜਿਆ ਹੋਇਆ।
ਜਿਹੜਾ ਕੁੰਬੜਾ ਰੌਲਾ ਪਿਆ ਸੀ ਉਦੋਂ।
ਕੁੰਬੜੀ ਦੋ ਜਵਾਕ ਮਾਰੇ। ਕੁੰਬੜਾ ਪਿੰਡ ਦੇ ਵਿੱਚ 80% ਪਿੰਡ ਦੇ ਵਿੱਚ ਪ੍ਰਵਾਸੀ ਕਿਰਾਏ ਤੇ ਬੈਠੇ ਆ।
ਹੂੰ।
ਇਹ ਜਿਹੜੇ ਇਹਨਾਂ ਲੋਕਾਂ ਨੇ ਭਣੋਈਏ ਉਹਦੇ ਜਮਾਈ ਬਣਾ ਕੇ ਬਿਠਾਏ ਕਿਹਨੇ ਆ ਇਹ? ਮੈਂ ਫੇਰ ਕਹਿਣਾ, ਕਿਉਂਕਿ ਮੇਰੇ ਅੰਦਰ ਬਾਈ ਇਹ ਗੁੱਸਾ ਵੀ ਹੈ, ਦਰਦ ਵੀ ਹੈ। ਮੈਂ ਇਹ ਕਹਿਣਾ ਕਿ ਸਾਨੂੰ ਇਹ ਮੇਰੇ ਤੇ ਇਲਜ਼ਾਮ ਲਾਉਂਦੇ ਵੀ ਇਹ ਨਫ਼ਰਤ ਕਰਦਾ। ਆਪਾਂ ਗੁਰੂ ਦੀ ਧਰਤੀ ਤੇ ਖੜ੍ਹੇ, ਮੇਰੀ ਕੋਈ ਮਨੁੱਖਤਾ ਨਾਲ ਨਫ਼ਰਤ ਨਹੀਂ ਹੈਗੀ। ਕਿਸੇ ਮਨੁੱਖ ਨਾਲ, ਕਿਸੇ ਧਰਮ ਦੇ, ਜਾਤੀ ਦੇ, ਕਿਸੇ ਬਾਹਰਲੇ ਪ੍ਰਵਾਸੀ ਨਾਲ ਮੇਰੀ ਕੋਈ ਦਿਲੀ ਨਫ਼ਰਤ ਨਹੀਂ। ਪਰ ਮੈਂ ਕਹਿਣਾ ਜਿਹੜੇ ਬੰਦੇ ਸਾਡੇ ਗੱਲ ਕਹਿੰਦੇ ਵੀ ਸਾਡੇ ਬੰਦੇ ਬਾਹਰ ਜਾਂਦੇ ਆ, ਸਾਡੇ ਬੰਦੇ ਦੀ ਕੋਈ ਇਹੋ ਜਿਹੀ ਘਟਨਾ ਸੁਣੀ ਆ? ਸਾਡੇ ਕੈਨੇਡਾ, ਅਮਰੀਕਾ, ਇੰਗਲੈਂਡ, ਜਿੱਥੇ ਯੂਰਪ, ਜਿੱਥੇ ਕਿੱਥੇ ਹਰ ਥਾਂ ਸਾਡੇ ਪੰਜਾਬ ਦੇ ਬੰਦੇ ਜਾਂਦੇ ਆ, ਕੋਈ ਸਾਡਾ ਬੰਦਾ ਇਹੋ ਜਿਹੀ ਦਰਿੰਦਗੀ ਕਰਦਾ?
ਹੂੰ।
ਹੁਸ਼ਿਆਰਪੁਰ ਦੀ ਦੂਜੀ ਘਟਨਾ, ਇੱਕ ਪ੍ਰਵਾਸੀ ਦੀ 6 ਸਾਲ ਦੀ ਬੱਚੀ ਚੱਕ ਕੇ ਲਿਜਾਏ, ਇੱਕ ਮਾਰਚ ਪ੍ਰਵਾਸੀ ਲੈ ਜਾਂਦਾ। ਉਹਦਾ ਰੱਬ ਦਾ ਮਤਲਬ ਕਿ ਸ਼ੁਕਰ ਕਿ ਉਹ ਪਤਾ ਲੱਗ ਜਾਂਦਾ, ਤੈਨੂੰ ਖਬਰ ਉਹਦਾ ਕੀ ਹਾਲ ਕਰਦਾ ਯਾਰ, ਭੱਜ ਗਿਆ।
ਇਹ ਵੀ ਹੁਣੀ ਹੋਈ ਹੈ।
ਉਹ ਉਦੋਂ ਦੂਜੇ ਦਿਨ ਹੁਸ਼ਿਆਰਪੁਰ ਦੇ ਵਿੱਚ 2 ਦਿਨ 'ਚ ਦੋ ਘਟਨਾਵਾਂ ਵਾਪਰੀਆਂ ਨੇ, ਉਹ ਭੱਜ ਗਿਆ ਉੱਥੋਂ।
ਉਹ ਤੁਹਾਡੇ
ਅੱਛਾ, ਇੱਥੇ ਮੰਨ ਲਾ ਇਹ ਅੰਦਰ ਕਰਤਾ ਬੰਦਾ, ਅੰਦਰ ਕਰਨ ਤੋਂ ਬਾਅਦ ਇਹਨੂੰ ਚੱਕ ਕੇ ਕੱਲ੍ਹ ਨੂੰ ਛੁੱਟੀ ਮਿਲ ਜਾਣੀ ਹੈ। ਜਦੋਂ ਸਜ਼ਾ ਹੋ ਗਈ, 2 ਸਾਲ ਟ੍ਰਾਇਲ ਚੱਲੂਗਾ, ਸਜ਼ਾ ਹੋ ਗਈ, ਉਮਰ ਕੈਦ ਹੋ ਗਈ, 6 ਮਹੀਨਿਆਂ ਬਾਅਦ ਛੁੱਟੀ ਆ ਜਾਊਗਾ, ਛੁੱਟੀ ਆਇਆ ਭਾਜੂ, ਸਿਆਉਣੇ ਹੀ ਨਹੀਂ। ਕਿੰਨੇ ਬੰਦੇ ਭੱਜ ਗਏ ਅੱਗੇ, ਉਹ ਕੁੰਭੜਾਂ ਵਾਲੇ ਕਿੰਨੇ ਭੱਜ ਗਏ ਭਾਲ ਲਏ। ਇੱਥੇ ਮੁੰਡਾ ਚੱਕਿਆ ਪਟਿਆਲੇ ਦੇ ਵਿੱਚ ਜਸਪ੍ਰੀਤ, ਉਹ ਜਸਪ੍ਰੀਤ ਨੇ ਜਵਾਕ ਚੱਕਿਆ, ਉਹ ਜਵਾਕ ਜਿਉਂਦਾ ਬਰਾਮਦ ਕਰ ਲਿਆ।
ਜਸਪ੍ਰੀਤ। ਜਸਪ੍ਰੀਤ ਨੇ ਜਵਾਕ ਚੱਕਿਆ ਜਿਹੜਾ।
ਫੇਰ ਵੀ ਝੂਠੇ ਮੁਕਾਬਲੇ ਦੇ ਵਿੱਚ ਉਹ ਮੁੰਡੇ ਨੂੰ ਮੂਧਾ ਪਾ ਕੇ ਪੁਲਿਸ ਵਾਲਿਆਂ ਨੇ ਗੋਲੀਆਂ ਮਾਰ ਕੇ ਮਾਰਤਾ। ਕਿਉਂ? ਕਿਉਂਕਿ ਸਿੱਖ ਨੇ ਯਾਰ ਉਹ। ਇਹ ਝੂਠੇ ਮੁਕਾਬਲੇ ਸਿੱਖਾਂ ਲਈ ਆ, ਇਹ ਸਵਾਲ ਨਹੀਂ ਬਣਦਾ। ਤੇ ਸਿੱਖਾਂ ਦਾ ਸਾਡਾ ਜਥੇਦਾਰ ਆ ਅਕਾਲ ਤਖਤ ਸਾਹਿਬ ਦਾ ਗੜਗੱਜ ਸਾਹਿਬ, ਤੇ ਮੈਂ ਉੱਥੇ ਇਹੀ ਸਵਾਲ ਰੱਖਣਾ ਚਾਹੁੰਦਾ, ਜਥੇਦਾਰ ਸਾਹਿਬ ਆਹ ਗੱਲਾਂ ਕਰਨ ਦੀ ਲੋੜ ਹੈ। ਇਹ ਤਾਂ ਨਹੀਂ ਤੁਸੀਂ ਇੱਥੇ ਲਾਈ ਚੱਲੋ ਲੰਗਰ ਤੇ ਬਣਾਈ ਜਾਓ ਸੰਸਥਾਵਾਂ, ਇਹ ਤਾਂ ਹੜ੍ਹ ਤਾਂ ਆਏ ਸਾਲ ਆਉਣਗੇ। ਅੱਜ ਮੇਰੀ ਗੱਲ ਸੁਣੋ, ਅੱਜ ਇੱਕ ਹੋਰ ਜਿਹੜੀ ਗੱਲ ਮੈਂ ਹਰ ਚੈਨਲ ਤੇ ਕਰਦਾ, ਤੁਹਾਡੇ ਨਾਲ ਵੀ ਮੈਂ ਕਰਨਾ ਚਾਹੁੰਦਾ। ਅੱਜ ਦੋ ਘਟਨਾਵਾਂ ਨੂੰ ਅਹਿਮ ਬਣਾ ਕੇ ਉਹਨੂੰ ਰੰਗ ਦਿੱਤਾ ਗਿਆ ਜਾਤ ਪਾਤ ਦਾ, ਜੱਟ ਬਨਾਮ ਆਪਾਂ ਐਸਸੀ ਕਹਿ ਲਈਏ। ਇੱਕ ਨੇ ਬੋਲਤਾ ਜੀ ਇੱਥੇ ਇਹ ਸਾਡੇ ਲਈ ਆਏ ਆ, ਇਹ ਸਾਡੇ ਭਰਾ ਨੇ, ਅਸੀਂ ਇਹਨਾਂ ਲਈ ਜਾਵਾਂਗੇ। ਮੈਂ ਕਹਿੰਦਾ ਉਹਦੀ ਬਹੁਤ ਸਖਤ ਸ਼ਬਦਾਂ ਮੈਂ ਨਿੰਦਿਆ ਕਰਦਾ ਵੀ ਉਹੋ ਜਿਹੇ ਜਲੜ ਬੰਦੇ, ਉਹੋ ਜਿਹੇ ਦੱਲੇ ਬੰਦੇ ਨੂੰ ਲਾਹਨਤਾਂ ਪੈਣੀਆਂ ਚਾਹੀਦੀਆਂ। ਦੂਜਾ ਜਿਹੜਾ ਇਹ ਬੋਲ ਰਿਹਾ ਕਿ ਜੀ ਆਪਣਾ ਇਹਨਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਇਹਨਾਂ ਨੇ ਸਾਨੂੰ ਦਿਹਾੜੀ ਤੱਕ ਨਹੀਂ ਆਉਣਾ, ਸਾਡੇ ਇੰਨਾ ਰਾਸ਼ਨ ਇਕੱਠਾ ਕਰ ਲਿਆ। ਉਹ ਜਿਹੇ ਬੰਦੇ ਗਲਤ ਨੇ।
ਜੀ ਉਹ ਬੋਲ ਰਹੇ ਦੂਜੇ ਪਾਸੇ ਰਸੂਲਪੁਰ ਜਾਂ ਹੋਰ ਕਈ ਬੰਦੇ ਇਹ ਚੀਜ਼ ਤੇ ਵੀ ਬੋਲ ਰਹੇ ਨੇ।
ਮੈਂ ਉਹੀ ਕਹਿਣਾ ਨਾ, ਉਹਨੂੰ ਮਤਲਬ ਕਿ ਆਧਾਰ ਬਣਾ ਕੇ ਜਿਹੜੇ ਬੰਦੇ ਸੋਸ਼ਲ ਮੀਡੀਆ ਤੇ ਬੈਠ ਕੇ ਇਸ ਚੀਜ਼ ਨੂੰ ਵਧਾ ਰਹੇ ਨੇ, ਉਹ ਬੀਜੇਪੀ ਦੇ ਪਲਾਂਟ ਬੰਦੇ ਨੇ। ਬੀਜੇਪੀ ਤੇ ਚਾਹੁੰਦੀ ਹੈ ਵੀ ਇੱਥੇ ਜਿਹੜਾ ਭਾਈਚਾਰਾ ਬਣਿਆ, ਚਾਹੇ ਹਿੰਦੂ ਸਿੱਖ ਦਾ ਬਣਿਆ, ਚਾਹੇ ਹਿੰਦੂ ਸਿੱਖ ਮੁਸਲਮਾਨ ਦਾ ਬਣਿਆ, ਚਾਹੇ ਐਸਸੀ, ਚਾਹੇ ਸਾਡੇ ਜਨਰਲ ਸਮਾਜ ਦਾ ਬਣਿਆ, ਉਹਨੂੰ ਪਾੜਾ, ਉਹ ਅੱਗ ਲਾਓ ਉਹਨਾਂ ਲੋਕਾਂ ਨੂੰ, ਉਹਨਾਂ ਨੂੰ ਪਾੜੋ ਤੇ ਫੇਰ ਹੀ ਰਾਜ ਕਰੋਗੇ। ਇਹ ਚੀਜ਼ ਦੇ ਉੱਤੇ ਅੱਜ ਸਾਨੂੰ ਗੱਲ ਕਰਨ ਦੀ ਖਾਸ ਤੌਰ ਤੇ ਲੋੜ ਆ ਵੀ ਜਿਹੜਾ ਮਾਹੌਲ ਪੰਜਾਬ ਦੇ ਵਿੱਚ ਬਣ ਰਿਹਾ ਉਹਦੇ ਉੱਤੇ ਕੀ ਸਾਡੇ ਜਥੇਦਾਰ ਸਾਹਿਬ ਇਹ ਗੱਲਾਂ ਕਰਨਗੇ, ਕਿ ਲੋਕਾਂ ਦੇ ਵਿੱਚ ਇੱਕ ਆਵਾਜ਼ ਲੈ ਕੇ ਜਾਣਗੇ ਜਾਂ ਇਕੱਲੀ ਖਾਨਾ ਪੂਰਤੀ ਹੋਊਗੀ ਵੀ ਆਏ ਜੀ ਠੀਕ ਆ ਜੀ ਲੋਕ ਆਏ ਸਨ। ਅਗਲੀ ਗੱਲ ਹੁਣ ਜਿੱਥੇ ਆਪਣੇ NGO ਆਉਂਦੀਆਂ ਨੇ, NGO ਦੇ ਵਿੱਚ ਕੋਈ ਪਾਰਦਰਸ਼ਤਾ ਵਾਲੀ ਗੱਲ ਨਹੀਂ ਹੈਗੀ। ਮੈਂ ਵਾਰ-ਵਾਰ ਇਹ ਗੱਲ ਕਰਦਾ, ਇਹਦੇ ਉੱਤੇ ਵੀ ਕੋਈ ਕੁੰਡਾ ਹੋਣਾ ਚਾਹੀਦਾ ਯਾਰ। ਹਾਂ, ਸਾਰੇ ਆ ਕੇ ਬੋਲ ਗਏ ਨਹੀਂ ਜੀ ਅਸੀਂ ਉੱਥੇ ਸੇਵਾ ਸਾਂਭੀ ਹੋਈ ਆ, ਇੱਥੇ ਸੇਵਾ ਸਾਂਭੀ ਹੋਈ ਆ, ਅਸੀਂ ਐਂ ਕਰ ਦਿਆਂਗੇ।
ਪਰ ਜਿਹੜੀ ਗੱਲ ਸ਼ਾਇਦ ਸਾਡੇ ਵੀ ਮਨ ਦੇ ਸਵਾਲ ਸੀਗੀ, ਮੈਂ ਤੁਹਾਡੇ ਨਾਲ ਵੀ ਗੱਲ ਹੋਈ ਵੀ ਜਿਹੜੇ ਪਿੰਡ ਕਈਆਂ ਨੇ ਗੋਦ ਲੈ ਲਏ, ਹਜੇ ਤੱਕ ਕੋਈ ਗੱਲਾਂ ਜਨਤਕ ਨਹੀਂ ਗਈਆਂ ਕਿ ਉਹ ਪਤਾ ਨਹੀਂ ਲੱਗ ਰਿਹਾ ਕਿ ਹੁਣ ਉਹ ਕਿਹੜਾ ਪਿੰਡ ਕਿੱਥੇ ਗੋਦ ਲਿਆ ਹੋਇਆ, ਜਾਂ ਉਹ ਫਿਰ ਕਾਗਜ਼ਾਂ 'ਚ ਹੀ ਆ ਜਾਂ ਸੋਸ਼ਲ ਮੀਡੀਆ ਤੇ ਹੀ ਆ।
ਗੋਦ ਲੈ ਲਿਆ। ਜਿਵੇਂ ਹੁਣ ਗਾਉਣ ਵਾਲਿਆਂ ਨੇ ਪਿੰਡ ਗੋਦ ਲੈ ਲਏ, ਉਹ ਪਿੰਡ ਗੋਦ ਲਏ, ਉਹਨਾਂ ਪਿੰਡਾਂ ਦੇ ਵਿੱਚ ਕੋਈ ਬੋਰਡ ਲੱਗੂਗਾ ਵੀ ਆਹ ਫਲਾਨਾ ਪਿੰਡ ਆ, ਇਹ ਫਲਾਨੇ ਕਲਾਕਾਰ ਕੋਲ ਗੋਦ ਲਿਆ ਹੋਇਆ, ਕੀ ਉਹਦੀ ਸਾਰੇ ਪਿੰਡ ਦੀ ਪੁਨਰ ਸੁਰਜੀਤੀ, ਉਹਦਾ ਜਿੰਨਾ ਪਸ਼ੂ ਮਰਿਆ ਉਸ ਪਿੰਡ 'ਚ, ਜਿੰਨੇ ਘਰ ਢਹੇ ਆ, ਜਿੰਨੀ ਫਸਲ ਡੁੱਬੀ ਆ, ਜੋ ਜੋ ਨੁਕਸਾਨ ਹੋਇਆ, ਕੀ ਉਹ ਸਾਰੀ ਪੂਰਤੀ ਕਰਨ ਤੋਂ ਬਾਅਦ ਉਹ ਕਹੂਗਾ ਵੀ ਲਓ ਭਾਈ ਮੈਂ ਪੂਰਾ ਕਰਤਾ?
ਹਾਂ,
ਤਾਂ ਮੈਂ ਤੁਹਾਨੂੰ ਕਹਿਣਾ ਵੀ ਇਹ ਗੱਲਾਂ ਸ਼ੱਕ ਦੇ ਘੇਰੇ 'ਚ ਨੇ। ਤਾਂ ਉਹ ਗੱਲ ਨੂੰ ਲੈ ਕੇ ਜੇ ਜਥੇਦਾਰ ਸਾਹਿਬ ਨੇ ਅੱਜ ਇੱਥੇ ਇੱਕ ਮੀਟਿੰਗ ਬੁਲਾਈ ਆ, ਇਕੱਤਰਤਾ ਦੀ ਗੱਲ ਕੀਤੀ ਆ, ਤਾਂ ਉਹਨੂੰ ਖੁੱਲੇ ਦਿਲ ਨਾਲ ਕਰਨਾ ਚਾਹੀਦਾ ਤੇ ਉਹਨੂੰ ਢੰਗ ਨਾਲ ਕਰਨਾ ਚਾਹੀਦਾ। ਇੱਥੇ ਕੰਟਰੋਲ ਰੂਮ ਬਣਨਾ ਚਾਹੀਦਾ, ਸਾਰੀਆਂ ਗੱਲਾਂ ਬਾਤਾਂ ਦਾ ਲੇਖਾ ਜੋਖਾ ਇੱਥੇ ਕੰਟਰੋਲ ਰੂਮ ਦੇ ਵਿੱਚ ਹੋਵੇ, ਉੱਤੇ ਪਹਿਰੇਦਾਰੀ ਹੋਵੇ ਜਥੇਦਾਰ ਦੀ, ਨਾ ਕਿ ਕਿਸੇ ਪਾਰਟੀ ਵੱਲੋਂ ਆਪਾਂ ਉਹਨੂੰ ਹਾਈਲਾਈਟ ਕਰਨ ਲਈ, ਪੰਜਾਬ ਦੇ ਵਿੱਚ ਉਹਨੂੰ ਪ੍ਰਮੋਟ ਕਰਨ ਲਈ ਉਹ ਕੰਮ ਨਾ ਕਰੇ।
ਜਿਵੇਂ ਆਪਾਂ ਦੋ ਮੁੱਦਿਆਂ ਤੇ ਗੱਲ ਕਰ ਰਹੇ ਹਾਂ ਤੇ ਪਾਣੀ ਦਾ ਮੁੱਦਾ ਸਭ ਤੋਂ ਅਹਿਮ ਮੁੱਦਾ ਹੈ ਇਸ ਟਾਈਮ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰਾ ਨੁਕਸਾਨ ਹੋ ਗਿਆ। ਦੂਜੇ ਪਾਸੇ ਕੀ ਉਹ ਜਿਹੜਾ ਪ੍ਰਵਾਸੀ ਵੱਲੋਂ ਘਟਨਾ ਵਾਪਰੀ ਹੈ, ਕਿ ਜਾਣਬੁੱਝ ਕੇ ਸਾਜ਼ਿਸ਼ਾਂ ਤਾਂ ਨਹੀਂ ਆ ਏਜੰਸੀਆਂ ਦੀਆਂ ਕਿ ਇੱਥੇ ਵੀ ਧਿਆਨ ਭਟਕਾ ਦਈਏ ਜਾਂ ਇਹੋ ਜਿਹੇ ਮਾਮਲੇ ਕਰ ਦਈਏ?
ਦੇਖੋ ਨਾ, ਇੱਕ ਸਵਾਲ ਇੱਥੇ ਬਣਦਾ, ਉਹਦੀ ਕੋਈ ਦੁਸ਼ਮਣੀ ਨਹੀਂ।
ਹਾਂ, ਕੋਈ ਦੁਸ਼ਮਣੀ ਨਹੀਂ, ਕੋਈ ਚੋਰੀ ਨਹੀਂ ਕਰ ਸਕਦਾ ਬੱਚਾ।
ਕੁਛ ਨਹੀਂ। 6 ਮਹੀਨੇ ਪਹਿਲਾਂ ਫਗਵਾੜੇ ਤੋਂ ਆਇਆ ਪਰਿਵਾਰ, ਹੁਸ਼ਿਆਰਪੁਰ ਰਹਿਣ ਲੱਗ ਗਿਆ। ਉਹਦੀ ਕੋਈ ਜਾਣ ਪਛਾਣ ਨਹੀਂ, ਉਹਦਾ ਕੋਈ ਰੌਲਾ ਨਹੀਂ, ਉਹਦੀ ਕੋਈ ਦੁਸ਼ਮਣੀ ਨਹੀਂ, ਉਹਦੇ ਬਾਵਜੂਦ ਵੀ ਇਹ ਘਟਨਾ ਵਾਪਰਦੀ ਹੈ। ਉਹ ਪਹਿਲਾਂ ਬੱਚੀ ਨਾਲ ਉਹ ਕੋਸ਼ਿਸ਼ ਕਰਦਾ, ਬੱਚੀ ਥੋੜੀ ਵੱਡੀ ਹੁੰਦੀ, ਹੁਸ਼ਿਆਰ ਹੁੰਦੀ ਹੈ, ਇੱਕ ਦਿਨ ਪਹਿਲਾਂ ਵੀ ਉਹ ਆਉਂਦਾ, ਉਹਦੇ ਭਰਾ ਨੂੰ ਮੋੜ ਦਿੰਦੀ ਹੈ, ਦੂਜੇ ਦਿਨ ਉਹ ਕੁਰਕਰਿਆਂ ਲਾਲਚ ਦੇ ਕੇ ਲੈ ਜਾਂਦਾ।
ਕਿਵੇਂ ਮਾਸੂਮ ਜੀ ਬੱਚੀ ਕਹਾਣੀ ਦੱਸ ਰਹੀ ਆ ਉਹ, ਹਨਾ?
ਹਨਾ ਯਾਰ, ਹਰ ਬੰਦੇ ਦੀਆਂ ਅੱਖਾਂ 'ਚ ਖੂਨ ਦੇ ਹੰਝੂ ਆਉਂਦੇ ਆ ਬਾਈ ਐਡੀ ਗੱਲ ਸੁਣ ਕੇ, ਹਨਾ। ਤੇ ਫਿਰ ਅਸੀਂ ਇਹੀ ਕਹਿੰਦੇ ਆ ਵੀ ਯਾਰ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ, ਬਹੁਤ ਬੰਦੇ ਫੋਨ ਕਰਦੇ ਆ ਬਾਈ ਐਂ ਕਰ ਦਈਏ, ਐਂ ਕਰ ਦਈਏ, ਇੱਥੇ ਹਿੰਸਕ ਹੋਣ ਦੀ ਲੋੜ ਨਹੀਂ। ਸ਼ਾਂਤਮਈ ਤਰੀਕੇ ਨਾਲ ਇਹ ਮੁੱਦਾ, ਇਹ ਏਜੰਡਾ ਬਣਨਾ ਚਾਹੀਦਾ 27 ਦੀਆਂ ਵੋਟਾਂ ਦੇ ਵਿੱਚ ਵੀ ਜਿਹੜੀ ਪਾਰਟੀ, ਜਿਹੜੀ ਧਿਰ ਪੰਜਾਬ ਦੇ ਲੋਕਾਂ ਨੇ ਵਾਅਦਾ ਕਰੂਗੀ ਵੀ ਇੱਥੇ ਐਗਰੀਕਲਚਰ ਲੈਂਡ ਬਾਹਰਲਾ ਬੰਦਾ ਲੈ ਨਹੀਂ ਸਕਦਾ, ਕਾਨੂੰਨ ਬਣਾਵਾਂਗੇ ਦੂਜੇ ਸੂਬਿਆਂ ਦੀ ਤਰ੍ਹਾਂ। ਜਿਹੜੀ ਧਿਰ, ਜਿਹੜੀ ਸਿਆਸੀ ਪਾਰਟੀ ਇਹ ਲੋਕਾਂ ਨਾਲ ਚੋਣ ਮੈਨੀਫੈਸਟੋ 'ਚ ਲਿਖ ਕੇ ਦੇਊਗੀ ਵੀ ਬਾਹਰਲੇ ਬੰਦੇ ਨੇ ਜੇ ਇੱਥੇ ਵੋਟ ਬਣਾਉਣੀ ਹੈ ਸ਼ਰਤਾਂ ਲਾਗੂ ਕਰਾਂਗੇ, ਬਾਹਰਲੇ ਨੇ ਨੌਕਰੀ ਲੈਣੀ ਹੈ ਸਖਤ ਸ਼ਰਤਾਂ ਲਾਗੂ ਕਰਾਂਗੇ ਦੂਜੇ ਸੂਬਿਆਂ ਡੋਮਿਸਾਈਲ ਤੇ ਬੋਨਾਫਾਈਡ ਵਰਗੀਆਂ ਸ਼ਰਤਾਂ, ਤਾਂ ਜਾ ਕੇ ਤੁਸੀਂ ਕਿਤੇ ਇਹ ਜਿਹੜਾ ਇਹਨੂੰ ਠੱਲ ਪਾ ਸਕਦੇ। ਤੇ ਨਹੀਂ ਇਹ ਤਾਂ ਹਾਲਾਤ ਦਿਨੋਂ ਦਿਨ। ਹੁਣ ਤੁਹਾਨੂੰ ਮੈਂ ਹੋਰ ਦੱਸਦਾ, ਸਰਕਾਰ ਬਿਲਕੁਲ ਹੀ ਚੁੱਪ ਹੈ ਇਹਨਾਂ ਮੁੱਦਿਆਂ ਤੇ ਯਾਰ। ਕੀ ਇਹ ਲੱਗਦਾ ਨਹੀਂ ਵੀ ਬਹੁਤ ਵੱਡੀ ਸਾਜ਼ਿਸ਼ ਹੋ ਰਹੀ ਹੈ ਪੰਜਾਬ ਨੂੰ ਲਾਂਬੂ ਲਾਉਣ ਦੀ? ਕੱਲ ਨੂੰ ਜੇ ਇੱਥੇ ਪੰਜਾਬੀਆਂ ਤੇ ਪ੍ਰਵਾਸੀਆਂ 'ਚ ਕੋਈ ਝਗੜਾ ਹੁੰਦਾ ਤਾਂ ਜ਼ਿੰਮੇਵਾਰ ਕੌਣ? ਸਰਕਾਰ ਜ਼ਿੰਮੇਵਾਰ ਆ ਉਹਦੀ। ਇਹ ਤਾਂ ਮਾਹੌਲ ਬਣਿਆ ਹੀ ਖੜਾ ਤੇ ਤੀਲੀ ਲਾਉਣ ਦੀ ਲੋੜ ਹੈ। ਕੋਈ ਇਹੋ ਜਿਹਾ ਸ਼ਰਾਰਤੀ ਬੰਦੇ ਨੇ ਆ ਕੇ ਵਿੱਚ ਕੋਈ ਗੱਲਬਾਤ ਕਰਤੀ ਤਾਂ ਮਾਹੌਲ ਕਿੱਧਰ ਨੂੰ ਜਾਊਗਾ? ਕਿੱਡਾ ਵੱਡਾ ਨੁਕਸਾਨ ਹੋ ਸਕਦਾ।
ਹੋ ਸਕਦਾ, ਬਿਲਕੁਲ ਬਿਲਕੁਲ।
ਕਿਵੇਂ ਮਾਹੌਲ ਲੋਕਾਂ 'ਚ ਬਣਿਆ, ਕਿਵੇਂ ਰੋਹ ਲੋਕਾਂ 'ਚ ਬਣਿਆ, ਉਹਨੂੰ ਜੇ ਮਰਜ਼ੀ ਵਰਤ ਲੈਣ। ਪਰ
ਜੇ ਉਹਨਾਂ ਦੇ ਬੰਦੇ ਵੀ ਕਿਤੇ ਹਿੰਸਕ ਹੋ ਕੇ ਆਉਂਦੇ ਨੇ ਤੇ ਉਹ ਕੁਹਾੜੀਆਂ ਦਸਤੇ ਪਤਾ ਨਹੀਂ ਕੀ ਕੁਛ ਹੱਥ 'ਚ, ਤੇ ਕਈ ਥਾਵਾਂ ਤੇ ਆਪਣੇ ਬੰਦੇ ਵੀ ਗੁੱਸਾ।
ਮੈਂ ਉਹੀ ਕਹਿਣਾ ਨਾ ਵੀ ਇਸ ਤਰੀਕੇ ਨਾਲ ਸਾਡੇ ਲੋਕਾਂ ਨੂੰ ਕਹਿਣਾ ਵੀ ਸ਼ਾਂਤਮਈ ਤਰੀਕੇ ਨਾਲ ਇਹ ਇੱਕ ਲੰਮੀ ਲੜਾਈ ਹੈ, ਸੰਘਰਸ਼ ਲੜਨ ਦੀ ਲੋੜ ਹੈ, ਇੱਕ ਪੋਲੀਟੀਕਲ ਲੜਾਈ ਹੈ, ਨਾ ਕਿ ਤੁਸੀਂ ਹਿੰਸਕ ਹੋ ਕੇ ਨੁਕਸਾਨ ਕਰਾ ਲਓ, ਆਪਣੇ ਬੰਦੇ ਮਰਨ, ਉਹ ਵੀ ਮਰਨਗੇ, ਉਹ ਵੀ ਇਨਸਾਨ ਨੇ ਯਾਰ। ਕੋਈ ਬੰਦਾ ਇਹਨਾਂ ਗੱਲਾਂ ਦੇ ਵਿੱਚ ਕੋਈ ਮਰਨਾ ਨਹੀਂ ਚਾਹੀਦਾ ਜਾਂ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ।
ਜੋ ਘਟਨਾ ਵਾਪਰੀ ਆ, ਉਹਨੂੰ ਉਸ ਕਾਇਦੇ ਕਾਨੂੰਨ 'ਚ ਰਹਿ ਕੇ ਇੱਕ ਤਰੀਕੇ ਨਾਲ ਜੋ ਪੰਜਾਬ ਦੇ ਹੱਕ ਦੀ ਗੱਲ ਆ, ਰਾਜਾਂ ਦੇ ਹੱਕ ਦੀ ਗੱਲ ਆ, ਹੋਣੀ ਚਾਹੀਦੀ।
ਇਸ ਮਸਲੇ ਨੂੰ, ਜਿਵੇਂ ਪ੍ਰਵਾਸੀਆਂ ਵਾਲਾ ਮਸਲਾ ਹੈ, ਇਹ ਸਿੱਖਾਂ ਸਿਰ ਕਿਉਂ ਮੜ੍ਹ ਦਿੱਤਾ ਜਾਂਦਾ? ਦੁਖੀ ਤਾਂ ਹਿੰਦੂ ਵੀ ਨੇ ਇਹਨਾਂ ਤੋਂ।
ਮੈਂ ਕਹਿੰਦਾ ਜਗਮੀਤ, ਮੈਨੂੰ 15 ਬੰਦਿਆਂ ਦੇ ਫੋਨ ਹੁਸ਼ਿਆਰਪੁਰ ਤੋਂ ਆਏ ਆ, ਸਾਰੇ ਹਿੰਦੂ ਭਰਾ ਨੇ, ਕਹਿੰਦੇ ਬਾਈ ਅਸੀਂ ਇਸ ਪੱਖ ਤੇ ਇਸ ਮਸਲੇ ਤੁਹਾਡੇ ਨਾਲ ਆ, ਅਸੀਂ ਵੀ ਬਹੁਤ ਦੁਖੀ ਆ।
ਦੁਖੀ ਤਾਂ ਗਰੀਬ ਵੀ ਨੇ ਇਹਨਾਂ ਤੋਂ।
ਉਹਦਾ ਵਿਚਾਰੇ ਇੱਥੋਂ ਤੱਕ ਲੁਧਿਆਣੇ ਦੀ ਘਟਨਾ ਵਾਪਰੀ ਸੀ, ਮੈਂ ਪਹਿਲਾਂ ਵੀ ਬੜੇ ਵਾਰੀ ਸਾਂਝੀ ਕੀਤੀ ਹੈ ਵੀ ਇੱਕ ਹਿੰਦੂ ਬਜ਼ੁਰਗ ਸੀਗਾ 70 80 ਸਾਲ ਦਾ, ਉਹ ਆਪਣੀ ਪੋਤੀ ਨਾਲ ਜਾ ਰਿਹਾ ਸਕੂਟਰੀ ਤੇ, ਆਥਣ ਦਾ ਟਾਈਮ ਹੈ, ਤਿੰਨ ਬੰਦਿਆਂ ਦੀ ਦਾਰੂ ਪੀਤੀ ਆ ਪ੍ਰਵਾਸੀਆਂ ਦੀ, ਉਹ ਹਾਰਨ ਮਾਰਦੀ ਆ ਬੱਚੀ, ਉਹ ਨਹੀਂ ਪਾਸੇ ਕਰਦਾ, ਨੇੜੇ ਜਾ ਕੇ ਕਹਿੰਦੀ ਬਈਆ ਪਾਸੇ ਹੋ ਜਾ ਮੈਂ ਲੰਘਣਾ, ਉਹਦੇ ਗਲ 'ਚ ਪਾਇਆ ਸ਼ਾਲ ਫੜ ਲੈਂਦਾ ਇੱਕ ਉਹਨਾਂ 'ਚੋਂ ਪ੍ਰਵਾਸੀ। ਉਹਦਾ ਉੱਥੇ ਮੇਰੇ ਮਿੱਤਰ ਖੜੇ ਸੀ ਮੌਕੇ ਤੇ, ਪ੍ਰਿੰਸ ਸਰ ਗਏ, ਉਹਨਾਂ ਨੇ ਮੈਨੂੰ ਸਾਰੀ ਕਹਾਣੀ ਸੁਣਾਈ। ਕਹਿੰਦੇ ਬਾਈ ਰੇਲ ਦੀ ਲੀਹ ਦੇ ਉਰਲੇ ਪਾਸੇ ਖੜੇ ਸੀ ਅਸੀਂ, ਪਰਲੇ ਪਾਸੇ ਘਟਨਾ ਵਾਪਰੀ, ਅਸੀਂ ਟੱਪ ਕੇ ਲੀਹ ਜਦੋਂ ਗਏ ਤੇ ਜਾ ਕੇ ਤਿੰਨੇ ਛੁਲਕੇ ਤੇ ਨਾਲੇ ਉਹ ਪਰਿਵਾਰ ਨੂੰ ਘਰੇ ਪਹੁੰਚਾਇਆ। ਤੇ ਵਿਚਾਰਾ ਬਜ਼ੁਰਗ ਐ ਖੜਾ ਕੰਬੀ, ਕੀ ਕਰੂ? ਤਿੰਨ ਹੱਟੇ ਕੱਟੇ ਨੌਜਵਾਨਾਂ ਮੂਹਰੇ 70 ਸਾਲ ਦਾ ਬੰਦਾ ਕੀ ਕਰੂਗਾ? ਸੋ ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਕੋਈ ਨਫਰਤ ਨਹੀਂ ਫੈਲਾਉਂਦੇ, ਕੋਈ ਫਿਰਕਾ ਪ੍ਰਸਤੀ ਨਹੀਂ ਆ।
ਨਾਲੇ ਇਹ ਘਟਨਾ ਪਹਿਲੀ ਵੀ ਨਹੀਂ, ਮੰਡੀਆਂ ਦੇ ਵਿੱਚ ਜਾਂ ਆਮ ਥਾਵਾਂ ਤੇ ਘਟਨਾਵਾਂ ਜਿਹੜੀਆਂ ਆਮ ਆਏ ਦਿਨ ਸੁਣਨ ਨੂੰ ਮਿਲਦੀਆਂ।
ਰੋਜ਼ ਰੋਜ਼ ਰੋਪੜ ਦੇ ਵਿੱਚ ਮੁੰਡਾ ਮਾਰਿਆ।
ਕਈ ਲੀਡਰ ਤਾਂ ਉਹਨਾਂ ਦੇ ਹੱਕ 'ਚ ਖੜ ਜਾਂਦੇ, ਪਰ ਗੱਲ ਇੱਥੇ ਆ ਕੇ ਆਉਂਦੀ ਨਾ, ਜਦੋਂ ਲੀਡਰ ਵੋਟਾਂ ਦੇ ਚੱਕਰ 'ਚ ਜਦੋਂ ਹੱਕ 'ਚ ਖੜਦੇ, ਉਦੋਂ ਇਹ ਕਹਾਣੀ ਟੇਢੀ ਹੁੰਦੀ ਜਾਂਦੀ ਹੈ।
ਬਾਈ ਲੀਡਰਾਂ ਨੂੰ ਵੋਟਾਂ ਚਾਹੀਦੀਆਂ ਨੇ, ਉਹ ਕਿਹਦੀਆਂ ਵੋਟਾਂ ਵੱਧ ਹੈ ਉਧਰ ਨੂੰ ਝੁਕਣਗੇ। ਆਪਾਂ ਕੁੰਬਣਾ ਪਿੰਡ ਦੇ ਵਿੱਚ, ਕੁੰਬਣਾ ਪਿੰਡ ਨਹੀਂ, ਤੁਹਾਡੇ ਯਾਦ ਹੋਣਾ, ਇੱਕ ਹੋਰ ਪਿੰਡ 'ਚ ਰੌਲਾ ਪਿਆ ਸੀਗਾ, ਜਿਹੜੇ ਪਿੰਡ ਦੀ ਆਪਦੀ ਵੋਟ ਸੀਗੀ 1200-1300 ਤੇ ਪ੍ਰਵਾਸੀਆਂ ਦੀ 6700 ਵੋਟ ਸੀ। ਉਥੇ ਕੁਲਵੰਤ ਐਮਐਲਏ ਬਣਦਾ ਹੈ।
ਲੁਧਿਆਣੇ ਦੇ?
ਨਾ ਨਾ ਨਾ, ਮੋਹਾਲੀ ਤੋਂ, ਮੋਹਾਲੀ ਤੋਂ।
ਮੋਹਾਲੀ ਦੇ ਪਿੰਡ 'ਚ।
ਉਹ ਇੱਕ ਪਾਸੇ 6700 ਵੋਟ, ਇੱਕ ਪਾਸੇ 1200 ਵੋਟ।
ਵਾਲੇ ਮਾਮਲੇ ਤੋਂ ਪਹਿਲਾਂ ਰੌਲਾ ਪਿਆ ਸੀ ਕੁਛ ਦਿਨ ਪਹਿਲਾਂ।
ਉਹ ਕਿਹਦੀ ਮਦਦ ਕਰੂਗਾ? ਅਗਲੀ ਗੱਲ ਜਿਹੜੀ ਮੈਂ ਗੱਲ ਕਰਦਾ ਵੀ ਜਿਹੜੇ ਬੰਦੇ ਇੱਥੇ ਅੱਜ ਚਾਹੇ ਰਸੂਲਪੁਰਾ ਚਾਹੇ ਕੋਈ ਦੂਜੇ ਤੀਜੇ ਆ, ਜਿਹੜੇ ਬੰਦੇ ਜਾਤਾਂ ਪਾਤਾਂ ਦੀ ਗੱਲ ਨੂੰ ਖੰਡਾ ਰਹੇ ਆ, ਇਹ ਗੱਲ ਤੇ ਕਿਉਂ ਨਹੀਂ ਬੋਲਦੇ? ਜਿੰਨਾ ਪ੍ਰਵਾਸੀ ਬਾਹਰੋਂ ਆ ਰਿਹਾ ਹੈ, ਉਹਦਾ ਨੁਕਸਾਨ ਕਿਹਨੂੰ ਸਭ ਤੋਂ ਵੱਧ? ਸਾਡੇ ਮਜ਼ਦੂਰ ਨੂੰ, ਕਿਉਂਕਿ ਮਜ਼ਦੂਰ ਦਾ ਰੁਜ਼ਗਾਰ ਖੋਇਆ ਉਹਨੇ ਪਹਿਲਾਂ।
ਗਰੀਬਾਂ ਨੂੰ ਜ਼ਿਆਦਾ।
ਦੂਜਾ ਮਜ਼ਦੂਰ ਨੂੰ ਜਿਹੜਾ ਹੱਕ ਮਿਲਦਾ, ਮੰਨ ਲਓ ਉਹਨੂੰ ਐਸਸੀ ਕੋਟੇ ਦੇ ਵਿੱਚੋਂ ਉਹਨੂੰ ਕੋਈ ਸਹੂਲਤਾਂ ਮਿਲਦੀਆਂ ਨੇ, ਉਹ ਐਸਸੀ ਸਰਟੀਫਿਕੇਟ ਬਣਾ ਕੇ ਯੂਪੀ ਤੋਂ ਇੱਥੇ ਆ ਜਾਂਦੇ ਆ, ਬਿਹਾਰ ਤੋਂ ਇੱਥੇ ਆ ਜਾਂਦੇ ਆ, ਉਹ ਸਹੂਲਤਾਂ ਵੀ ਸਰਕਾਰ ਤੋਂ ਐਸਸੀ ਕੋਟੇ ਵਾਲੀਆਂ ਉਹ ਲਈ ਜਾਂਦੇ ਆ। ਦੂਹਰਾ ਨੁਕਸਾਨ ਪੰਜਾਬ ਦੇ ਮਜ਼ਦੂਰ ਨੂੰ ਹੋ ਰਿਹਾ।
ਇੱਥੇ ਜਿਵੇਂ ਤੁਸੀਂ ਗੱਲ ਕੀਤੀ ਹੈ ਨੁਕਸਾਨ ਮਜ਼ਦੂਰ ਨੂੰ ਹੋ ਰਿਹਾ, ਸਰਕਾਰਾਂ ਚੁੱਪ ਕਿਉਂ ਨੇ? ਪਰ ਜਿਵੇਂ ਉੱਥੇ ਤੁਸੀਂ ਗੱਲ ਕੀਤੀ ਹੈ ਕਿ ਜਦੋਂ ਤੁਹਾਡਾ ਲੁਧਿਆਣੇ ਵਾਲਾ ਮੋਰਚਾ ਸੀ, ਦੂਜੇ ਪਾਸੇ ਪ੍ਰਵਾਸੀ ਖੜੇ ਕਰਦੇ ਸੀ, ਸ਼ਾਇਦ ਸਰਕਾਰਾਂ ਫਾਇਦੇ ਲੈਂਦੀਆਂ ਨੇ।
ਨਹੀਂ, ਉਹ ਤਾਂ ਇੱਕ ਟਕਰਾਅ ਦਾ ਮਾਹੌਲ ਕਿਵੇਂ ਬਣਾਉਣਾ ਸੀ?
ਹਾਂ।
ਸਰਕਾਰ, ਪ੍ਰਸ਼ਾਸਨ ਆ ਉਹਨਾਂ ਨੂੰ ਸਟੇਜਾਂ ਲਵਾ ਰਿਹਾ, ਉਹਦੇ ਸ਼ਰੇਆਮ ਲਲਕਾਰੇ ਮਰਵਾ ਰਹੇ ਆ ਵੀ ਉਹ ਮੁੱਦੇ ਨੂੰ, ਜਿਹੜਾ ਬੁੱਢੇ ਦਰਿਆ ਦਾ ਮੁੱਦਾ, ਜਿਹੜਾ ਜ਼ਹਿਰਾਂ ਪਾਉਣ ਦਾ ਮੁੱਦਾ ਹੈ, ਉਹਨੂੰ ਪਾਸੇ ਕਰਕੇ ਤੇ ਮੁੱਦਾ ਹੀ ਪੰਜਾਬੀ ਬਨਾਮ ਪ੍ਰਵਾਸੀ ਕਰ ਦਿਓ।
ਮੈਂ ਫੇਰ ਕਹਿਣਾ, ਕੋਈ ਪ੍ਰਵਾਸੀ ਇੱਥੇ ਆਵੇ, ਜੀ ਸਦਕੇ ਆਵੇ, ਕੰਮ ਕਰੇ, ਕੋਈ ਨਫ਼ਰਤ ਨਹੀਂ ਹੈ। ਝੋਨਾ ਵੀ ਸਾਡਾ ਉਹੀ ਲਾ ਕੇ ਗਏ ਆ, ਪਰ ਇਹਨਾਂ ਲਈ ਕਾਇਦੇ ਕਾਨੂੰਨ, ਇਹਨਾਂ ਦੀ ਜਿਹੜੀ ਕੋਈ ਪੁਲਿਸ ਵੈਰੀਫਿਕੇਸ਼ਨ ਹੈ, ਇਹਨਾਂ ਦੀ ਪੜਤਾਲ, ਇਹਨਾਂ ਦਾ ਪਿਛਲਾ ਬੈਕਗ੍ਰਾਉਂਡ ਕੀ ਹੈ, ਉਹ ਹੋਣਾ ਚਾਹੀਦਾ ਹੈ। ਇਹਨਾਂ ਦੀ ਵੋਟ ਬਣਨੀ, ਉਹਦੀਆਂ ਸ਼ਰਤਾਂ ਹੋਣੀਆਂ ਚਾਹੀਦੀਆਂ। ਨੌਕਰੀ ਲੈਣ ਤਾਂ ਡੋਮਿਸਾਈਲ ਬੋਨਾਫਾਈਡ ਨੂੰ ਮਿਲਣੀ ਚਾਹੀਦੀ ਹੈ। ਜ਼ਮੀਨ ਤਾਂ ਪੂਰਨ ਤੌਰ ਤੇ ਦੂਜੇ ਸੂਬਿਆਂ ਦੀ ਤਰ੍ਹਾਂ ਪਾਬੰਦੀ ਹੋਣੀ ਚਾਹੀਦੀ, ਬਾਹਰਲਾ ਬੰਦਾ ਕੋਈ ਜ਼ਮੀਨ ਨਾ ਇੱਥੇ ਲੈ।
ਹੁਸ਼ਿਆਰਪੁਰ ਵਾਲੇ ਮਾਮਲੇ 'ਚ ਹੁਣ ਨਵੀਂ ਅਪਡੇਟ ਕੀ ਹੈ? ਤੁਸੀਂ ਗਏ ਉੱਥੇ ਜਾਂ ਉੱਥੋਂ ਕੋਈ ਅਪਡੇਟ ਮਿਲੀ?
ਮੈਂ ਜਾਣਾ ਹੈ, ਮੈਂ ਹੁਸ਼ਿਆਰਪੁਰ ਜਾਣਾ, ਹੁਣ ਮੈਂ ਕੱਲ ਨੂੰ ਜਾਣਾ ਉਹਨਾਂ ਕੋਲ, ਕੱਲ ਨੂੰ ਉਹਦਾ ਭੋਗ ਹੈ, ਭੋਗ ਹੈ, ਮੈਂ ਜਾਣਾ।
ਭੋਗ, ਹਾਂ।
ਉਹ ਅਗਲੇ ਦਿਨਾਂ ਦੇ ਵਿੱਚ ਕੋਈ ਇਸ ਮੁੱਦੇ ਨੂੰ ਲੈ ਕੇ ਇਕੱਠ ਰੱਖਣਾ ਚਾਹੁੰਦੇ ਆ, ਤਾਂ ਉਹ ਇਕੱਠ ਦੇ ਵਿੱਚ ਵਿਚਾਰਾਂ ਕੀਤੀਆਂ ਜਾਣਗੀਆਂ ਵੀ ਇਹ ਲੜਾਈ ਨੂੰ ਕਿਵੇਂ ਲੜਿਆ ਜਾਵੇ। ਕਿਉਂਕਿ ਦੇਖੋ, ਇਸ ਵੇਲੇ ਮਰਾਠੇ ਲੜ ਰਹੇ ਆ, ਗੁਜਰਾਤੀ ਲੜ ਰਹੇ ਆ, ਦੱਖਣੀ ਲੜ ਰਹੇ ਆ, ਬੰਗਾਲੀ ਲੜ ਰਹੇ ਆ, ਆਪਦੀ ਹੋਂਦ ਨੂੰ, ਆਪਦੀ ਸੱਭਿਅਤਾ ਨੂੰ, ਆਪਦੀ ਬੋਲੀ ਨੂੰ, ਆਪਦੇ ਸੱਭਿਆਚਾਰ ਨੂੰ ਬਚਾਉਣ ਲਈ। ਤੇ ਜੇ ਪੰਜਾਬ ਵਾਲੇ ਆਪਦੇ ਸੱਭਿਆਚਾਰ ਨੂੰ, ਆਪਦੀ ਹੋਂਦ ਨੂੰ ਬਚਾਉਣ ਦੀ ਗੱਲ ਕਰਦੇ ਆ, ਇਹ ਕਹਿਣਗੇ ਵੱਖਵਾਦੀ ਹੈ, ਇਹ ਦੇਸ਼ ਵਿਰੋਧੀ ਹੈ। ਇਹ ਸਾਡੇ ਦੀ ਟੈਗ ਕਿਉਂ ਲੱਗਦਾ?
ਜੀ।
ਕਿਉਂ? ਕਿਉਂਕਿ ਅਸੀਂ ਇੱਕ ਦਿਨ ਲੱਤਾਂ ਖਿੱਚਣ ਵਾਲੇ ਲੋਕ ਹਾਂ।
ਜੀ।
ਵੀ ਆਹ ਬੰਦਾ ਹੁਣ ਇਹ ਇਹਦੀ ਗੱਲ ਕਰ ਰਿਹਾ, ਨਹੀਂ ਨਹੀਂ, ਇਹ ਤਾਂ ਗਲਤ ਗੱਲ ਕਰ ਰਿਹਾ, ਇਹ ਐ ਨਹੀਂ ਐ ਹੋਣਾ ਚਾਹੀਦਾ। ਜਿੰਨਾ ਚਿਰ ਇਹ ਸਾਡੇ 'ਚ ਗੱਲਾਂ ਬਣੀਆਂ ਰਹਿਣਗੀਆਂ, ਓਨਾ ਚਿਰ ਜਿੰਨਾ ਮਰਜ਼ੀ ਜ਼ੋਰ ਲਾ ਲਓ, ਜਿੰਨੀਆਂ ਮਰਜ਼ੀ ਇੱਥੇ ਮੀਟਿੰਗਾਂ ਸੱਦ ਲਓ, ਜਿੰਨਾ ਚਿਰ ਦਿਲ ਖੋਲ ਕੇ ਵੀ ਨਹੀਂ ਯਾਰ। ਹੁਣ ਸਾਨੂੰ ਉਹ ਹੁੰਦੇ ਸੀਗੇ ਜਿਗਰੇ, ਜਦੋਂ ਕਦੇ ਮਿਸਲਾਂ ਆਪਸ ਵਿੱਚ ਰੋਜ਼ ਕਤਲੋਗਾਰਤ ਕਰਦੀਆਂ ਸੀ, ਜਦੋਂ ਸਰਬੱਤ ਖਾਲਸਾ ਸੱਦਿਆ ਜਾਂਦਾ, ਸਾਰੀਆਂ ਮਿਸਲਾਂ ਆ ਕੇ ਆਪਣਾ ਸਾਰੇ ਹੰਕਾਰ ਹਉਮੈ ਭੁੱਲ ਕੇ, ਆਪਣੀਆਂ ਚੌਧਰਾਂ ਭੁੱਲ ਕੇ ਤੇ ਸਾਰੇ ਕਹਿੰਦੇ ਵੀ ਹਾਂ ਯਾਰ ਅਸੀਂ ਇਕੱਠੇ ਹਾਂ, ਹੁਣ ਹਮਲਾਵਰ ਚੜ੍ਹ ਕੇ ਆਇਆ, ਹੁਣ ਅਸੀਂ ਇਕੱਠੇ ਹਾਂ।
ਜੇ ਉਹ ਇਕੱਠੇ ਹੋਣਗੇ ਤੇ ਫਿਰ ਇਹ ਅਕਾਲ ਤਖਤ ਵਾਲੇ ਇਕੱਠ ਦਾ ਤਾਂ ਫਾਇਦਾ ਹੋਊਗਾ। ਜੇ ਇਹ ਹੁਣ ਵੀ ਮਿਸਲਾਂ ਦੀ ਤਰ੍ਹਾਂ ਹੀ ਕੰਮ ਕਰਦੇ ਆ, ਅਲੱਗ ਅਲੱਗ।
ਨਹੀਂ ਨਹੀਂ, ਮੈਂ ਉਹੀ ਕਹਿੰਦਾ ਵੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ, ਤੁਸੀਂ ਸੁਖਬੀਰ ਬਾਦਲ ਦੇ ਜਥੇਦਾਰ ਨਹੀਂ ਹੈਗੇ, ਤੁਸੀਂ ਬਾਦਲ ਲਾਣੇ ਦੇ ਜਥੇਦਾਰ ਨਹੀਂ ਹੈਗੇ, ਤੁਸੀਂ ਕੌਮ ਦੇ ਜਥੇਦਾਰ ਆ। ਤੁਹਾਡੇ ਖੁੱਲੇ ਸੱਦੇ ਤੇ ਅਸੀਂ ਆਏ ਸੀ। ਜੇ ਸਾਡੇ ਸੁਝਾਅ ਹੀ ਨਹੀਂ ਲੈਣੇ, ਦਿਲ ਹੀ ਨਹੀਂ ਖੋਲਣਾ, ਸੋਚ ਉਹੀ ਰੱਖਣੀ ਆ ਵੀ ਨਹੀਂ ਲੱਖੇ ਦਾ ਕੀ ਪਤਾ ਕੱਲ ਨੂੰ ਬਾਦਲਾਂ ਦੇ ਖਿਲਾਫ ਬੋਲਦੇ। ਲੱਖਾ ਬਾਦਲਾਂ ਦੇ ਖਿਲਾਫ ਨਹੀਂ ਬੋਲਦਾ, ਨਾ ਮੇਰੀ ਬਾਦਲਾਂ ਨਾਲ ਕੋਈ ਨਿੱਜੀ ਦੁਸ਼ਮਣੀ ਹੈ, ਨਾ ਮੇਰੀ ਕਾਂਗਰਸ ਨਾਲ ਨਿੱਜੀ ਦੁਸ਼ਮਣੀ ਹੈ, ਨਾ ਮੇਰੀ ਬੌਕਰ ਵਾਲਿਆਂ ਨਾਲ, ਨਾ ਮੇਰੀ ਕੋਈ ਬੀਜੇਪੀ ਵਾਲਾ। ਮੇਰਾ ਰੌਲਾ ਉਹਨਾਂ ਬੰਦਿਆਂ ਨਾਲ ਆ, ਜਿਹੜੇ ਬੰਦੇ ਗਦਾਰ ਲੋਕ, ਲੀਡਰ, ਜਿਨ੍ਹਾਂ ਨੇ ਪੰਜਾਬ ਡੋਬਿਆ, ਤਬਾਹ ਕੀਤਾ। ਉਹ ਜ਼ਿੰਮੇਵਾਰ ਬਾਦਲ ਵੀ ਹੈ, ਕਾਂਗਰਸੀ ਵੀ ਹੈ, ਬੌਕਰ ਵਾਲੇ ਵੀ ਹੈ ਤੇ ਬੀਜੇਪੀ ਵਾਲੇ ਵੀ, ਸਾਰੇ ਜ਼ਿੰਮੇਵਾਰ ਨੇ।
ਜੇ ਤੁਸੀਂ ਸੁਣਿਆ ਹੋਣੇ ਸੁਝਾਅ ਕਿ ਬੀਬੀਐਮਬੀ ਦੇ ਜਿਹੜਾ ਅਧਿਕਾਰ ਪੰਜਾਬੀਆਂ ਦਾ ਹੋਣਾ ਚਾਹੀਦਾ, ਇਸ ਦੇ ਸੰਬੰਧ ਵਿੱਚ ਕਿਸੇ ਐਨਜੀਓ ਨੇ ਪੱਖ ਰੱਖਿਆ?
ਨਾ, ਕਿਸੇ ਐਨਜੀਓ ਨੇ ਨਹੀਂ, ਰਾਜ ਸਭਾ ਦਾ ਮੈਂਬਰ ਬੋਲਿਆ ਉਹਨੇ ਨਹੀਂ, ਕਿਸੇ ਦੂਜੇ ਬੰਦੇ ਨੇ ਨਹੀਂ, ਕਿਸੇ ਹੋਰ ਬੰਦੇ ਨੇ ਨਹੀਂ। ਜਥੇਦਾਰ ਹੀ ਰੱਖ ਦਿੰਦਾ ਵੀ ਭਾਈ ਬੀਬੀਐਮਬੀ ਦਾ ਹੱਕ ਅਸੀਂ ਲੈਣਾ, ਅਸੀਂ ਲੜਾਈ ਲੜਾਂਗੇ। ਡੈਮਾਂ ਦਾ ਹੱਕ ਅਸੀਂ ਲੈਣਾ, ਅਸੀਂ ਲੜਾਂਗੇ। ਸਾਡੇ ਪਾਣੀ ਸਾਨੂੰ ਮਾਰਦਾ ਰਿਹਾ, ਸਿਧਾਂਤ ਮੁਤਾਬਕ ਅਸੀਂ ਹੱਕ ਲੈਣਾ, ਅਸੀਂ ਲੜਾਂਗੇ।
ਇਹ ਮਸਲੇ ਦਾ ਤਾਂ ਹੱਲ ਹੋ ਸਕਦਾ, ਪਰ ਉਸ ਮਸਲੇ ਦੀ ਲੜਾਈ ਜਿਹੜੀ ਸਭ ਤੋਂ ਵੱਡੀ ਲੜਾਈ।
ਨਹੀਂ, ਇਹ ਤਾਂ ਗੱਲ ਆ ਵੀ ਠੀਕ ਆ, ਲੰਗਰ ਲਾਈ ਚੱਲੋ, ਰਾਸ਼ਨ ਪਹੁੰਚਾਈ ਚੱਲੋ, ਲਾਈ ਜਾਓ ਲੰਗਰ, ਹਰ ਹਰ ਸਾਲ ਆਉਣਗੇ, ਹਰ ਸਾਲ ਤੁਹਾਨੂੰ ਮਾਰਨਗੇ। ਇਹ ਲੰਗਰ ਵੀ ਫਿਰ ਇੱਕ ਅੱਧਾ ਸਾਲ ਹੀ ਲੱਗਣਗੇ, ਇਹ ਲੰਗਰ ਹਰ ਸਾਲ ਲੱਗਣੇ ਨਹੀਂ ਜੇ ਅਸੀਂ ਲੜਾਈ ਹੱਕ ਦੀ ਅੱਜ ਗੱਲ ਨਾ ਕੀਤੀ।
ਜੀ। ਜੀ। ਠੀਕ ਹੈ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।